ਪੂਰੀ ਕੋਸ਼ਿਸ਼ ਹੋ ਰਹੀ ਹੈ ਅੱਗੇ ਹੋ ਕੇ ਨਾਲ ਆਪਣੇ ਸਾਥੀਆਂ ਨੂੰ ਵੀ ਬਾਂਹ ਫੜ ਕੇ ਉੱਪਰ ਚਾੜ੍ਹ ਰਹੇ ਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਵੀ ਉੱਪਰ ਚੜ੍ਹਨ, ਫਰੇਮ ਚ ਆਉਣ ਤੇ ਪਤਾ ਲੱਗੇ ਕਿ ਕਿਸ ਤਰ੍ਹਾਂ ਸੀਨੀਅਰ ਕਾਂਗਰਸ ਲੀਡਰਸ਼ਿਪ ਨਾਲ ਯੂਥ ਕਾਂਗਰਸ ਹੁਣ ਇੰਨੀ ਉਤਾਵਲੀ ਹੈ ਕਿ ਉਹ ਸਰਕਾਰ ਦੇ ਅਧੀਨ ਕਾਰਪੋਰੇਸ਼ਨ ਦਫ਼ਤਰ ਨੂੰ ਤਾਲੇ ਲਗਾਉਣਾ ਚਾਹੁੰਦੀ ਹੈ।
ਇਹ ਤਾਂ ਅਸੀਂ 2 ਸਾਲ ਦਿੱਤੇ ਹੋਏ ਸੀ ਹਜੇ। ਨਹੀਂ, ਕਾਂਗਰਸ ਪਾਰਟੀ ਕੀ ਨਹੀਂ ਜਾਣਦੀ? ਅੱਜ ਤਾਂ ਇੱਕ ਹਜੇ ਆਵਾਜ਼ ਦਿੱਤੀ ਆ ਤੇ ਉਹਦੇ ਨਾਲ ਅੱਜ ਇਹਨਾਂ ਦੇ, ਮੈਂ ਸਮਝਦਾ, ਸਾਰਾ ਪਜਾਮੇ ਆ ਜਿਹੜੇ ਉਹ ਗਿੱਲੇ ਹੋ ਗਏ ਤੇ ਅੱਜ ਕਟਰ ਲੈ ਆਏ।
ਔਰ ਭਗਵੰਤ ਮਾਨ ਸਾਹਿਬ, ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਅੱਜ ਭੈਣਾਂ ਨੇ ਸੰਗਲ ਵੀ ਫੜ ਲਏ, ਕਿਉਂਕਿ ਅੱਜ ਅਸੀਂ ਕਾਰਪੋਰੇਸ਼ਨ ਆਫਿਸ ਦੇ ਵਿੱਚ ਤਾਲਾ ਲਾਉਣ ਆਏ ਆ। ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਏ ਦੇ, ਉਹ ਸਾਨੂੰ ਅੱਜ ਤੱਕ ਤਾਂ ਮਿਲੇ ਨਹੀਂ। ਤੇ ਤੂੰ ਪਿੰਡਾਂ ਵਿੱਚ ਵੜ ਕੇ ਦੇਖੋ, ਤੁਹਾਡਾ ਜਲੂਸ ਕੱਢਣਗੀਆਂ ਇਹੀ ਔਰਤਾਂ, ਜੋ ਤੁਸੀਂ ਉਹਨਾਂ ਦਾ ਹਾਲ ਕੀਤਾ ਹੋਇਆ। ਨਸ਼ੇ ਮੁਕਤ ਪੰਜਾਬ ਦੀ ਗੱਲ ਕੀਤੀ ਸੀ, ਮੈਂ ਕਹਿੰਦੀ ਹਾਂ ਨਸ਼ਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਅੱਜ ਦੇ ਸਮੇਂ ਦੇ ਵਿੱਚ।
ਜਿਹੜੇ ਇਹਨਾਂ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ, ਕਿਉਂਕਿ ਸਾਡਾ ਐਜ਼ ਏ ਆਪੋਜੀਸ਼ਨ ਪਾਰਟੀ ਸਾਡਾ ਫਰਜ਼ ਬਣਦਾ ਸੀ ਇਹਨਾਂ ਨੂੰ ਟਾਈਮ ਦਈਏ। ਅਸੀਂ ਖੁੱਲ੍ਹਾ ਟਾਈਮ ਦਿੱਤਾ 2 ਸਾਲ ਦਾ, ਕੰਮ ਪੂਰੇ ਨਹੀਂ ਹੋਏ, ਚਾਹੇ ਉਹ 1000 ਰੁਪਏ ਦੀ ਗੱਲ ਕਰ ਲਈਏ। ਸਭ ਤੋਂ ਬੁਰੀ ਹਾਲਤ ਹੈ ਜਿਹੜਾ ਲੋਕਾਂ ਨੂੰ ਬਿਜਲੀ ਦੇ ਮੀਟਰ ਨਹੀਂ ਮਿਲ ਰਹੇ, ਲੋਕਾਂ ਦੀ ਰਜਿਸਟਰੀ ਨਹੀਂ ਹੋ ਰਹੀ, ਐਨਓਸੀ ਵਾਲਾ ਮੁੱਦਾ। ਸੋ ਜਿਹੜਾ ਭ੍ਰਸ਼ਟਾਚਾਰ ਹੈ ਚਰਮ ਸੀਮਾ ਤੇ ਹੈ। ਲੋਕਾਂ ਦੀਆਂ ਬਿਲਡਿੰਗਾਂ ਸੀਲ ਕਰਕੇ ਆਪਣੀ ਮਰਜ਼ੀ ਨਾਲ ਸੀਲ ਕਰਦੇ, ਆਪਣੀ ਮਰਜ਼ੀ ਨਾਲ ਤਾਲੇ ਖੋਲ੍ਹ ਦਿੰਦੇ ਆ। ਉਹ ਸਾਰੇ ਇਸ਼ੂਜ਼ ਲੈ ਕੇ ਅਸੀਂ ਅੱਜ ਇਹਨਾਂ ਨੂੰ ਹਿਲਾਉਣ ਆਏ ਹਾਂ, ਸੁਣਾਉਣ ਆਏ ਹਾਂ, ਜਗਾਉਣ ਆਏ ਹਾਂ।
ਦੇਖੋ, ਸਾਡਾ ਇਹ ਮੁੱਦਾ ਸੀਗਾ ਵੀ ਸਰਕਾਰ ਨੂੰ ਵਕਤ ਦਈਏ ਵੀ ਸਰਦਾਰ ਕੁਝ ਕਰਕੇ ਦਿਖਾਏ ਸਰਕਾਰ। ਪਰ ਸਿਵਾਏ ਮੁੱਖ ਮੰਤਰੀ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਝੂਠ ਬੋਲਣ ਤੋਂ ਤੇ ਆਪਣੀ ਪਿੱਠ ਥਾਪੜਨ ਤੋਂ ਕੋਈ ਹੋਰ ਗੱਲ ਨਹੀਂ। ਹਰ ਨਿਰੋਲ ਝੂਠ, ਧਰਤੀ ਤੇ ਕੋਈ ਕੰਮ ਨਹੀਂ ਹੋ ਰਿਹਾ, ਕਰਪਸ਼ਨ ਚਰਮ ਸੀਮਾ ਤੇ ਹੈ, ਕੋਈ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਨਹੀਂ, ਲਾਅ ਐਂਡ ਆਰਡਰ ਕੋਲੈਪਸ ਕਰ ਗਿਆ। ਜਿੱਥੇ ਦਿਲ ਕਰਦੇ ਸੀਲਾਂ ਲਾ ਦਿੰਦੇ ਆ, ਜਿੱਥੇ ਦਿਲ ਕਰਦੇ ਖੋਲ੍ਹ ਦਿੰਦੇ ਆ।
ਅੱਜ ਤੱਕ ਹਿਸਟਰੀ 'ਚ ਮੈਨੂੰ ਜ਼ਿਆਦਾ ਨਹੀਂ, ਜਿਹੜਾ ਮੇਰੇ ਰਿਲੇਟਡ ਕੰਮ ਹੈ ਕਾਰਪੋਰੇਸ਼ਨ, ਜਿਹੜਾ ਸਭ ਤੋਂ ਵੱਡੀ ਨਲਾਇਕੀ ਇਸ ਗਵਰਨਮੈਂਟ ਨੇ ਕੀਤੀ ਆ। ਹਰੇਕ ਕੌਂਸਲਰ, ਚਾਹੇ ਕਿਸੇ ਵੀ ਪਾਰਟੀ ਦਾ ਸੀ, ਅੱਜ ਤੱਕ ਉਹਦੇ ਪੈਨ ਦੀ ਪਾਵਰ ਨਹੀਂ ਖੋਹੀ ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦੀ। ਅੱਜ ਬੁੜੀਆਂ ਬੀਬੀਆਂ ਆਧਾਰ ਕਾਰਡ ਟੈਸਟ ਕਰਾਉਣ ਲਈ ਫਲਾਣ ਧੱਕੇ ਖਾਂਦੀਆਂ, ਕੌਂਸਲ ਕੋਲ ਜਾਂਦੀਆਂ, ਉਹਨਾਂ ਕੋਲ ਪਾਵਰ ਨਹੀਂ, ਗਵਰਨਮੈਂਟ ਨੇ ਲੈਟਰ ਇਹੋ ਜਿਹੀ ਕਰ ਦਿੱਤੀ।
ਜਿਹੜਾ ਕਿ ਲੁਧਿਆਣਾ ਛੱਡੋ, ਕਿਤੇ ਵੀ ਇਹਨਾਂ ਦਾ ਕੋਈ ਮੇਅਰ ਨਹੀਂ ਬਣਦਾ ਪਿਆ। ਮੇਅਰ ਨਾ ਬਣਨ ਕਰਕੇ ਇਹ ਇਲੈਕਸ਼ਨ ਨਹੀਂ ਕਰਾ ਰਹੇ। ਅੱਜ 2 ਸਾਲ ਹੋ ਗਏ ਸਰਕਾਰ ਬਣੀ ਨੂੰ, 1 ਸਾਲ ਹੋ ਗਏ ਕੌਂਸਲਰ ਦਾ ਪੀਰੀਅਡ ਪੂਰਾ ਹੋਏ ਨੂੰ, ਤੇ ਜਿਹੜੇ ਇਹ ਧਰਨਾ ਅੱਜ ਲੋਕਾਂ ਦੇ ਲਈ ਆ, ਕਿਉਂਕਿ ਅੱਜ ਜਿਹੜਾ ਕੰਮ ਸਾਡੇ ਦਫ਼ਤਰਾਂ 'ਚ ਹੁੰਦਾ ਸੀ, ਚਾਹੇ ਉਹ ਆਧਾਰ ਕਾਰਡ ਦਾ ਹੁੰਦਾ, 1 ਮਿੰਟ ਲੱਗਦਾ ਸੀ, ਚਾਹੇ ਕੋਈ ਐਸਸੀ ਦਾ ਸਰਟੀਫਿਕੇਟ, ਜਨਮ ਸਰਟੀਫਿਕੇਟ।
ਕਹਿੰਦੇ ਆ ਜਿਉਂ-ਜਿਉਂ ਬਰਸਾਤ ਆਉਂਦੀ ਹੈ, ਫਿਰ ਬਰਸਾਤੀ ਡੱਡੂ ਬਾਹਰ ਨਿਕਲ ਹੀ ਆਉਂਦੇ ਨੇ। ਜੀ ਹਾਂ, ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ ਤੇ ਹੁਣ ਅੱਡ-ਅੱਡ ਪਾਰਟੀਆਂ ਦੇ ਨੁਮਾਇੰਦੇ, ਵਰਕਰ ਜਾਂ ਜਿਹੜੇ ਉਮੀਦਵਾਰ ਆਪਣੇ ਆਪ ਨੂੰ ਸਮਝਦੇ ਨੇ, ਹੁਣ ਉਹਨਾਂ ਨੂੰ ਵੀ ਮੌਜੂਦਾ ਸਰਕਾਰਾਂ 'ਚ ਨਗੋਚਾਂ ਕੱਢਣੀਆਂ ਆਣੀਆਂ ਗੇ। ਜੀ ਹਾਂ, ਇਸ ਵਕਤ ਮੌਜੂਦ ਹਾਂ ਲੁਧਿਆਣਾ ਵਿਖੇ ਮਿਊਨਿਸਪਲ ਕਾਰਪੋਰੇਸ਼ਨ ਜ਼ੋਨ ਏ the entrance ਤੇ ਖੜ੍ਹੇ ਹੋਏ ਹਾਂ ਤੇ ਐਂਟਰੈਂਸ ਤੇ ਦੇਖ ਸਕਦੇ ਹੋ ਕਿ ਪੂਰੀ ਪੁਲਿਸ ਆਸ-ਪਾਸ ਦੇ ਥਾਣਿਆਂ ਦੀ ਮੁਸਤੈਦ ਹੈ। ਈਵਨ ਐਸਐਚਓ ਰੈਂਕਸ ਤੋਂ ਲੈ ਕੇ ਏਸੀਪੀ ਰੈਂਕਸ ਤੱਕ ਦੇ ਸਾਰੇ ਅਫਸਰ ਇੱਥੇ ਮੌਜੂਦ ਨੇ, ਕਿਉਂਕਿ ਅੱਜ ਇੱਥੇ ਪਹੁੰਚੇ ਨੇ ਕਾਂਗਰਸ ਪਾਰਟੀ ਵੱਲੋਂ ਲੁਧਿਆਣਾ ਸ਼ਹਿਰ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਕਿਉਂਕਿ ਹੁਣ ਚੋਣਾਂ ਵੀ ਨੇੜੇ ਆ ਗਈਆਂ ਨੇ, ਹੋਰ 2 ਕੁ ਮਹੀਨੇ ਦੀ ਗੱਲ ਰਹਿ ਗਈ ਹੈ ਤੇ ਹੁਣ ਉਹਨਾਂ ਨੂੰ ਮੌਜੂਦਾ ਸਰਕਾਰ 'ਚ ਕਮੀਆਂ ਵੀ ਨਜ਼ਰ ਆ ਰਹੀਆਂ ਨੇ। ਹੁਣ ਉਹ ਕਹਿ ਰਹੇ ਆ, ਆਹ ਦੇਖ ਸਕਦੇ ਹੋ ਕਿ ਨਸ਼ਾ ਕਿਉਂ ਵੱਧਦਾ ਜਾ ਰਿਹਾ ਹੈ, ਮਾਵਾਂ ਦੇ ਪੁੱਤ ਕਿਉਂ ਮਰਦੇ ਜਾ ਰਹੇ ਹੈ, 1000 ਰੁਪਈਆ ਔਰਤਾਂ ਵਾਲੀ ਪੈਨਸ਼ਨ ਕਿੱਥੇ ਰਹਿ ਗਈ ਹੈ, ਭਗਵੰਤ ਮਾਨ ਕਮੇਡੀਅਨ ਡਰਾਮੇਬਾਜ਼ ਇਹ ਮੁੱਖ ਮੰਤਰੀ ਬਣਿਆ ਹੋਇਆ ਹੈ, ਕਿਉਂ ਮਾਵਾਂ ਦੇ ਪੁੱਤ ਬਣ ਰਹੇ ਆ, ਕਿਉਂ ਨਸ਼ਾ ਸਾਰੇ ਪਾਸੇ ਵੱਧ ਰਿਹਾ। ਸੋ ਹੁਣ ਨਗੋਚਾਂ ਵੀ ਨਿਕਲਣਗੀਆਂ, ਹੁਣ ਜਿਹੜੇ ਨੈਗੇਟਿਵ ਪੁਆਇੰਟ ਨੇ ਉਹ ਵੀ ਮੂਹਰੇ ਆਉਣਗੇ ਤੇ ਹਰ ਤਰ੍ਹਾਂ ਦੇ ਨਾਲ ਹੁਣ ਕੋਸ਼ਿਸ਼ ਕੀਤੀ ਜਾਊਗੀ ਆਪਣੇ ਆਪ ਨੂੰ ਚਮਕਾਉਣ ਦੀ, ਆਪਣੀ ਪਾਰਟੀ ਦੇ ਝੰਡੇ ਨੂੰ ਲਹਿਰਾਉਣ ਦੀ। ਦੇਖ ਸਕਦੇ ਹੋ ਹੁਣ ਕਿਸ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ, ਸੋ ਹੁਣ ਦੇਖ ਸਕਦੇ ਹੋ ਕਿ ਕਿਵੇਂ ਕਾਂਗਰਸ ਪਾਰਟੀ ਦੇ ਵਰਕਰ ਪੱਬਾਂ ਭਾਰ ਹੋਏ ਹੋਏ ਆ, ਕਿਉਂਕਿ ਹੁਣ ਵੋਟਾਂ ਨੇੜੇ ਆ ਤੇ ਹੁਣ ਬਰਸਾਤ ਪੈ ਰਹੀ ਹੈ ਤੇ ਉਹ ਸਭ ਡੱਡੂ ਬਾਹਰ ਆ ਰਹੇ ਆ। ਸੋ ਦੇਖ ਸਕਦੇ ਹੋ ਹੁਣ ਕਿ ਮੌਜੂਦਾ ਸਰਕਾਰ ਦੇ ਵਿੱਚ ਕਮੀਆਂ ਵੀ ਹੁਣ ਨਜ਼ਰ ਆ ਰਹੀਆਂ ਨੇ ਤੇ ਨਾਲ ਦੇ ਨਾਲ ਹੁਣ ਅਲੱਗ-ਅਲੱਗ ਗੱਲਾਂ ਵੀ ਹੁਣ ਸਾਹਮਣੇ ਆ ਰਹੀਆਂ ਨੇ। ਸੋ ਦੇਖ ਪਾ ਰਹੇ ਹੋ ਕਿ ਹਰ ਪਾਰਟੀ ਵੱਲੋਂ ਕਹਿੰਦੇ ਆ ਚੋਣਾਂ ਦੇ ਨੇੜੇ ਆਉਣ ਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਾਡੀ ਪਾਰਟੀ ਵਧੀਆ, ਬਾਕੀ ਪਾਰਟੀਆਂ ਚਾਹੇ ਉਹ ਮੌਜੂਦਾ ਸਰਕਾਰ ਨੇ ਚਾਹੇ ਕੋਈ ਹੈ, ਉਹਨਾਂ 'ਚ ਕੋਈ ਨਾ ਕੋਈ ਰੱਖ। ਸੋ ਆਹ ਦੇਖ ਸਕਦੇ ਹੋ ਲੋਕਾਂ ਦੇ ਜਿਹੜੇ ਹੱਕ ਨੇ, ਕਹਿੰਦੇ ਹੁੰਦੇ ਆ ਸਾਡਾ ਹੱਕ ਇੱਥੇ ਰੱਖ, ਸੋ ਹੱਕ ਰਖਾਣ ਦੀਆਂ ਗੱਲਾਂ ਹੋ ਰਹੀਆਂ ਨੇ। ਮਾਹੌਲ ਦਿਖਾ ਰਹੇ ਹਾਂ ਇਸ ਵਕਤ। ਇਹ ਮੇਨ ਜ਼ੋਨ ਏ ਦੀ, Municipal Corporation Ludhiana Zone A ਦੀ ਇਹ ਐਂਟਰੈਂਸ ਹੈ। ਸੋ ਐਂਟਰੈਂਸ ਤੇ ਕਿਸ ਤਰ੍ਹਾਂ ਪੁਲਿਸ ਮੌਜੂਦ ਹੈ ਉਹ ਦੇਖ ਸਕਦੇ ਹੋ ਤੇ ਨਾਲ ਦੇ ਨਾਲ ਇੱਧਰਲੇ ਪਾਸੇ ਕਾਂਗਰਸ ਪਾਰਟੀ ਦੇ ਲਈ ਜਿੰਦ ਜਾਨ ਕੁਰਬਾਨ ਕਰਨ ਵਾਲੇ ਜਿਹੜੇ ਉਹਨਾਂ ਦੇ ਲੀਡਰ ਨੇ, ਉਹਨਾਂ ਦੇ ਵਰਕਰ ਨੇ, ਜਿਨ੍ਹਾਂ ਨੂੰ ਹੁਣ ਲੋਕ ਸਭਾ ਚੋਣਾਂ ਦੇ ਨੇੜੇ ਆਉਣ ਤੇ ਯਾਦ ਆ ਗਿਆ ਕਿ ਮੌਜੂਦਾ ਸਰਕਾਰ ਮਾੜੀ ਹੈ, ਚੰਗੀ ਨਹੀਂ ਹੈ। ਕਾਰਨ ਕੋਈ ਵੀ ਹੋਵੇ, ਲੇਕਿਨ ਹਰ ਕਿਸੇ ਨੇ ਆਪਣਾ ਪੂਰਾ ਜ਼ੋਰ ਲਾਣਾ ਹੁੰਦਾ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ, ਇੰਡੀਅਨ ਨੈਸ਼ਨਲ ਕਾਂਗਰਸ ਹੈ ਜਾਂ ਆਮ ਆਦਮੀ ਪਾਰਟੀ ਹੋਵੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਉਮੀਦਵਾਰ ਚਿਹਰੇ ਹੁੰਦੇ ਨੇ ਉਹਨਾਂ ਨੇ ਆਪਣੇ ਆਪ ਨੂੰ ਚਮਕਾਉਣਾ ਹੈ, ਆਪਣੀ ਪਾਰਟੀ ਦਾ ਝੰਡਾ ਲਹਿਰਾਉਣਾ ਹੈ ਤੇ ਪੂਰੀ ਦੁਨੀਆ ਨੂੰ, ਪੂਰੇ ਸ਼ਹਿਰ ਨੂੰ, ਪੂਰੇ ਲੋਕਾਂ ਨੂੰ ਇੱਕ ਅਲੱਗ ਜਿਹਾ ਤਮਾਸ਼ਾ ਕਰਕੇ ਦਿਖਾਉਣਾ ਹੈ। ਸੋ ਹੁਣ ਆਪਾਂ ਇਹ ਦੇਖ ਰਹੇ ਹਾਂ ਇਸ ਵਕਤ ਕਿ ਕਿਵੇਂ ਹੱਥ 'ਚ ਤਖਤੀਆਂ ਫੜ ਕੇ, ਬੋਰਡ ਫੜ ਕੇ, ਈਵਨ ਕੌਂਸਲਰ ਦੇ ਇਲੈਕਸ਼ਨ ਵੀ ਪੈਂਡਿੰਗ ਨੇ, ਉਹ ਮੁੱਦਾ ਸਰਕਾਰ ਵੱਲੋਂ ਕਰਾਏ ਨਹੀਂ ਗਏ। ਸੋ ਉਹ ਮੁੱਦਾ ਵੀ ਚੱਕਿਆ ਗਿਆ ਕਿ ਕੌਂਸਲਰ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੇ। ਆਹ ਦੇਖ ਸਕਦੇ ਹੋ ਜਜ਼ਬਾ ਬਾਈ ਜੀ।
ਸਰਿੰਦਰ ਮਹਿਰਾ।
ਜਜ਼ਬਾ ਕਿਵੇਂ?
ਸਰਿੰਦਰ ਮਹਿਰਾ ਬੋਲ ਰਿਹਾ ਮੈਂ, ਕਾਂਗਰਸ ਸੈਕਟਰੀ ਪੁਰਾਣਾ ਲੁਧਿਆਣੇ ਦਾ।
ਓਏ ਹੋਏ ਹੋਏ।
ਬੇਨਤੀ ਹੈ, ਦੇਖੋ ਭਗਵੰਤ ਮਾਨ ਨੇ ਲੇਡੀਜ਼ ਦੇ ਨਾਲ ਵਾਅਦੇ ਕੀਤੇ ਆ, ਵਾਅਦੇ ਕਰਕੇ ਆਪਣੇ ਪੂਰੇ ਨਹੀਂ ਕੀਤੇ। ਕੀ ਕੀਤਾ ਵੱਧ? ਛੋਟਾ ਜਿਹਾ ਇੱਕ ਮਾਮੂਲੀ ਜਿਹਾ 1000 ਰੁਪਇਆ। ਉਹ ਸਾਡੀ ਲੇਡੀ ਐਸੀ ਬੇਵਕੂਫ ਉਹਦੇ ਮਗਰ ਲੱਗ ਗਈ। ਇਹ ਰਾਈ ਜੀ ਜਨਾਨੀਆਂ ਮਗਰ ਲੱਗ ਗਈ ਆ, ਜਨਾਨੀਆਂ ਸਾਡੀਆਂ ਮਗਰ ਲੱਗ ਗਈਆਂ 1000 ਰੁਪਏ ਖਾਤਰ।
ਅੱਛਾ,
ਉਹ 1000 ਰੁਪਇਆ ਕੀ 1000 ਰੁਪਇਆ ਵੀ ਨਹੀਂ ਪਾਇਆ, ਉਹ ਮਾਰੀ ਗਏ।
ਅੱਛਾ, ਜਿਹੜੀ ਉਹ ਫ੍ਰੀ ਬੱਸ ਯਾਤਰਾ ਕਹਿੰਦੇ ਮਿਲੀ ਹੋਈ ਹੈ,
ਬਾਅਦ ਉਹ ਕੋਈ ਬੱਸ ਨਹੀਂ ਮਿਲੀ ਫ੍ਰੀ, ਕੁਛ ਨਹੀਂ ਇਹਨਾਂ ਨੇ ਫ੍ਰੀ ਕੀਤਾ।
ਪਰ ਕਹਿੰਦੇ ਲੇਡੀ ਆਧਾਰ ਕਾਰਡ ਦਿੰਦੀ ਹੈ, ਨੰਬਰ ਪੈਂਦਾ ਠਾਹ ਦੇ ਫ੍ਰੀ, 20 25 ਹਜ਼ਾਰ ਬਚ ਜਾਂਦੇ ਆ।
ਦੇਖੋ ਜੀ, ਜਿਹੜੀਆਂ ਗਰੀਬ ਲੜਕੀਆਂ ਸੀ ਜਾਂ ਜਨਾਨੀਆਂ ਸੀ, ਆਪਣੇ ਬੱਚੇ ਪਾਲਦੀਆਂ ਸੀਗੀਆਂ, ਉਹਨਾਂ ਨੂੰ ਹਾਂ ਇਹ ਜ਼ਰੂਰ ਆ ਮੋਦੀ ਸਾਹਿਬ ਨੇ ਪੈਸੇ ਪਾਏ ਸੀਗੇ ਔਖੇ ਵੇਲੇ, ਠੀਕ ਆ, ਉਹਦੀ ਬੜੀ ਮਿਹਰਬਾਨੀ ਕਿ ਉਹ ਕਈ ਬੰਦੇ ਨਸ਼ੇਬਾਜ਼ ਆ, ਆਪਣੇ ਬੱਚਿਆਂ ਨੂੰ ਰੋਟੀ ਨਹੀਂ ਖਵਾ ਸਕਦੇ, ਉਹ ਲੇਡੀ ਨੇ ਉਹ 500 ਰੁਪਏ ਨਾਲ ਰੋਟੀ ਖਵਾਈ ਸੀ, ਠੀਕ ਹੈ। ਜਿਹੜਾ ਭਗਵੰਤ ਮਾਨ ਜੀ ਆ 1000 ਰੁਪਈਆ ਗਿਆ ਸੀ, ਇਹ ਐਨ ਡੁੱਬ ਹੀ ਗਏ ਸਾਡੇ।
ਨਹੀਂ, ਜਿਹੜਾ ਤੁਹਾਡੇ ਘਰ ਦਾ 300 ਯੂਨਿਟ ਬਚਿਆ ਹੋਇਆ, ਬਿੱਲ ਨਹੀਂ ਆਉਂਦਾ ਉਹ।
ਦੇਖੋ ਜੀ, ਪਹਿਲਾਂ ਤਾਂ ਆਪਣੀ ਕਾਂਗਰਸ ਨੇ ਇੱਕ ਮੇਰੇ ਘਰ ਦਾ ਸੀ 50,000 ਰੁਪਈਆ ਦੇਣਾ, ਮੈਂ ਕਿਸੇ ਦੀ ਗੱਲ ਕੀ ਕਰਨੀ ਹੈ, ਦੁਨੀਆ ਦਾ ਲੋਕਾਂ ਦੀਆਂ ਗੱਲਾਂ ਕਿ ਮੈਂ ਆਪਣੀ ਕਰਦਾ।
ਅੱਛਾ,
ਮੇਰਾ 50,000 ਸੀ, ਮੇਰਾ 50,000 ਖਤਮ ਕਰਤਾ ਸੀ ਆਪਣੀ ਕਾਂਗਰਸ ਨੇ।
ਕੀ ਬਾਤ।
ਤੇ ਇਹਨਾਂ ਨੇ
ਹਾਂ, ਤੇ ਫਿਰ ਉਹ 50,000 ਰੁਪਇਆ ਕਾਂਗਰਸ ਨੇ ਆਪਣੀ ਜੇਬ 'ਚ ਪਾਇਆ।
ਦੇਖੋ ਜੀ ਸਾਰਾ ਇਹਨਾਂ ਨੇ ਆਪਣਾ ਪੈਸਾ ਪਾਇਆ, ਜਿਹੜਾ ਦੁਨੀਆ ਲੱਖਾਂ ਰੁਪਈਆ ਛੱਡਿਆ।
ਅੱਛਾ ਅੱਛਾ, ਇਹ ਲੀਡਰ ਜਿਹੜੇ ਆਪਣੀ ਤਨਖਾਹ ਤੋਂ ਰੁਪਈਆ ਪਾਉਂਦੇ ਨੇ ਕਦੀ?
ਆਹ ਕਿਉਂ ਨਹੀਂ ਪਾਉਂਦੇ? ਖਵਾਉਂਦੇ ਆ ਲੋਕਾਂ ਨੂੰ, ਸਾਡੇ ਲੀਡਰ ਕਾਂਗਰਸ ਖਵਾਉਂਦੇ ਆ।
ਗੱਲਬਾਤ ਕਰਦੇ ਅਲੱਗ-ਅਲੱਗ ਹਲਕਿਆਂ ਚੋਂ ਜਿਹੜੇ ਵੱਡੇ ਚਿਹਰੇ ਆ, ਵੱਡੇ ਚਿਹਰੇ ਗੱਲਬਾਤ ਕਰਦੇ ਆ। ਵੱਡੇ ਚਿਹਰਿਆਂ ਚੋਂ ਇੱਕ ਚੀਮਾ ਸਾਹਿਬ ਕੋਲ ਮੌਜੂਦ ਨੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਕਿੱਦਾਂ ਜੀ ਫਿਰ ਅੱਜ ਜਜ਼ਬਾ ਜੋਸ਼ ਕਾਂਗਰਸ 'ਚ ਪੂਰਾ ਦੇਖਣ ਨੂੰ ਮਿਲ ਰਿਹਾ। ਹੁਣ ਆਪ ਪਾਰਟੀ ਦੀ ਨਗੋਚਾਂ ਸਾਰੀ ਮੂਹਰੇ ਆ ਰਹੀਆਂ ਨੇ, ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ।
ਦੇਖੋ, ਸਾਡਾ ਇਹ ਮੁੱਦਾ ਸੀਗਾ ਵੀ ਸਰਕਾਰ ਨੂੰ ਵਕਤ ਦਈਏ ਵੀ ਸਰਦਾਰ ਕੁਝ ਕਰਕੇ ਦਿਖਾਏ ਸਰਕਾਰ, ਪਰ ਸਿਵਾਏ ਮੁੱਖ ਮੰਤਰੀ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਝੂਠ ਬੋਲਣ ਤੋਂ ਤੇ ਆਪਣੀ ਪਿੱਠ ਥਾਪੜਨ ਤੋਂ ਕੋਈ ਹੋਰ ਗੱਲ ਨਹੀਂ। ਹਰ ਨਿਰੋਲ ਝੂਠ, ਧਰਤੀ ਤੇ ਕੋਈ ਕੰਮ ਨਹੀਂ ਹੋ ਰਿਹਾ, ਕਰਪਸ਼ਨ ਚਰਮ ਸੀਮਾ ਤੇ ਹੈ, ਕੋਈ ਐਡਮਿਨਿਸਟ੍ਰੇਸ਼ਨ ਨਾਂ ਦੀ ਚੀਜ਼ ਨਹੀਂ, ਲਾਅ ਐਂਡ ਆਰਡਰ ਕਲੈਪਸ ਕਰ ਗਿਆ। ਜਿੱਥੇ ਦਿਲ ਕਰਦੇ ਸੀਲਾਂ ਲਾ ਦਿੰਦੇ ਆ, ਜਿੱਥੇ ਦਿਲ ਕਰਦੇ ਖੋਲ ਦਿੰਦੇ ਆ। ਚੋਣਾਂ ਸਰਕਾਰ ਤੋਂ ਕਰਾ ਨਹੀਂ ਹੋ ਰਹੀਆਂ। ਜਿਹੜੇ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕਰਕੇ ਆਏ ਸੀ ਉਹ ਦਿੱਤੇ ਨਹੀਂ ਜਾ ਰਹੇ। ਸਵੇਰੇ ਦੇ ਦੇ ਐਨਓਸੀ ਲੱਗ ਗਈ, ਸ਼ਾਮ ਨੂੰ ਕਹਿੰਦੇ ਐਨਓਸੀ ਹਟ ਗਈ। ਮਜ਼ਾਕ ਬਣਾਇਆ ਪਿਆ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਦਾ। ਇਹੋ ਜਿਹਾ ਕਮਜ਼ੋਰ ਸ਼ਾਸਨ ਅੱਜ ਤੱਕ ਪੰਜਾਬ ਨੇ ਦੇਖਿਆ ਨਹੀਂ ਤੇ ਪੰਜਾਬ ਨੂੰ ਇੱਕ ਤਕੜੇ ਪ੍ਰਸ਼ਾਸਨ ਦੀ ਲੋੜ ਹੈ। ਇਹ ਸਰਕਾਰ ਨਹੀਂ ਚਲਾ ਸਕਦੇ। 2 ਸਾਲ ਦਾ ਵਕਤ ਦਿੱਤਾ ਇਹਨਾਂ ਨੂੰ ਬਈ ਕੁਛ ਕਰਨ, ਪਰ ਇਹ ਬੁਰੀ ਤਰ੍ਹਾਂ ਫੇਲ ਹੋਏ ਨੇ, ਤਾਂ ਹੀ ਹੁਣ ਪ੍ਰਦਰਸ਼ਨ ਸ਼ੁਰੂ ਕੀਤੇ ਆ ਪਾਰਟੀ ਨੇ।
ਠੀਕ ਹੈ ਜੀ। ਸੋ ਚੀਮਾ ਸਾਹਿਬ ਜਿਹਨੇ ਕਿਹਾ ਕਿ ਸਰਕਾਰ ਫੇਲ ਸਾਬਤ ਹੋ ਰਹੀ ਹੈ, ਸਰਕਾਰ ਕੋਲੋਂ ਜੁਰਤ ਨਾਲ ਕੰਮ ਕਰਵਾਏ ਨਹੀਂ ਜਾ ਰਹੇ। ਸੋ ਅੱਜ ਦੇਖ ਸਕਦੇ ਹੋ, ਅੱਜ ਚਮਕਣ ਵਾਸਤੇ ਅਲੱਗ-ਅਲੱਗ ਜਿੰਨੇ ਵੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਕਾਂਗਰਸ ਪਾਰਟੀ ਦੇ ਸਾਰੇ ਪਹੁੰਚੇ ਹੋਏ ਨੇ ਤੇ ਇੱਕ ਮੇਲਾ ਲੱਗਿਆ ਹੋਇਆ ਹੈ ਕਾਰਪੋਰੇਸ਼ਨ ਜ਼ੋਨ ਏ ਦੇ ਬਾਹਰ। ਜੀ ਹਾਂ, ਇਸ ਮੇਲੇ ਦੇ ਵਿੱਚ ਸਾਰੇ ਮੇਲਾ ਲੁੱਟਣ ਆਏ ਨੇ, ਕਿ ਵੱਡੇ ਲੀਡਰ ਕੀ ਛੋਟੇ ਲੀਡਰ, ਤੇ ਦੇਖ ਸਕਦੇ ਹੋ ਕਿ ਪੂਰਾ ਮਾਹੌਲ। ਲੇਕਿਨ ਫੋਟੋਆਂ ਦੇ ਨਾਲ ਨਾਲ ਜਿਹੜੇ ਕਾਂਗਰਸ ਲੀਡਰ, ਯੂਥ ਲੀਡਰ ਦੇ ਨਾਲ ਨਾਲ ਜਿਹੜੇ ਆਪਣੇ ਪੁਲਿਸ ਮਹਿਕਮਾ ਵਾ, ਇੱਕ ਅੰਕਲ ਜੀ ਕੋਲ ਖੜੇ ਆ। ਅੰਕਲ ਜੀ, ਕਿਵੇਂ ਫਿਰ ਦਿਲ ਦਾ ਜਜ਼ਬਾ ਕੀ ਕਹਿੰਦਾ?
ਇਹ ਕਹਿੰਦਾ ਹੈ, ਇਹ ਸਰਕਾਰ ਨੇ ਬਹੁਤ ਪਰੇਸ਼ਾਨ ਕਰਤਾ ਹੈ, ਮਹਿੰਗਾਈ ਵਧਾਤੀ, ਗੁੰਡਾਗਰਦੀ ਵਧਾਤੀ, ਇਹਨੂੰ ਹਟਾਉਣਾ ਚਾਹੀਦਾ।
ਹਾਏ ਹਾਏ।
ਅੱਜ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਕਾਂਗਰਸ ਪਾਰਟੀ ਦਾ ਇਕੱਠ ਦੇਖ ਕੇ ਅੱਜ ਭਗਵੰਤ ਮਾਨ ਦੇ ਕਲੇਜੇ ਵਿੱਚ ਖੜਕ ਜ਼ਰੂਰ ਪਈ ਹੋਣੀ ਹੈ, ਕਿਉਂਕਿ ਜੋ ਚਾਹੁੰਦਾ ਹੈ ਕਿ ਮੈਂ ਆਪਣੀ ਆਈ ਕਰਕੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਦਬਾ ਲਵਾਂ ਜਾਂ ਮੈਂ ਉਹਨਾਂ ਦੇ ਨੇਤਾਵਾਂ ਨੂੰ ਦਬਾ ਲਵਾਂ, ਅੱਜ ਇਹ ਹਜੂਮ ਦੇਖ ਕੇ ਅੱਜ ਉਹਦੇ ਦਿਲ ਵਿੱਚ ਜ਼ਰੂਰ ਝੁੰਝੜ ਮੱਚਿਆ ਹੋਣਾ ਹੈ। ਔਰ ਭਗਵੰਤ ਮਾਨ ਸਾਹਿਬ, ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ, ਅੱਜ ਭੈਣਾਂ ਨੇ ਸੰਗਲ ਵੀ ਫੜ ਲਏ, ਕਿਉਂਕਿ ਅੱਜ ਅਸੀਂ ਕਾਰਪੋਰੇਸ਼ਨ ਆਫਿਸ ਦੇ ਵਿੱਚ ਤਾਲਾ ਲਾਉਣ ਆਏ ਹਾਂ। ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਏ ਦੇ, ਉਹ ਸਾਨੂੰ ਅੱਜ ਤੱਕ ਤਾਂ ਮਿਲੇ ਨਹੀਂ। ਤੇ ਤੂੰ ਪਿੰਡਾਂ ਵਿੱਚ ਵੜ ਕੇ ਦੇਖੋ, ਤੁਹਾਡਾ ਜਲੂਸ ਕੱਢਣਗੀਆਂ ਇਹੀ ਔਰਤਾਂ, ਜੋ ਤੁਸੀਂ ਉਹਨਾਂ ਦਾ ਹਾਲ ਕੀਤਾ ਹੋਇਆ। ਨਸ਼ੇ ਮੁਕਤ ਪੰਜਾਬ ਦੀ ਗੱਲ ਕੀਤੀ ਸੀ, ਮੈਂ ਕਹਿੰਦੀ ਹਾਂ ਨਸ਼ਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਅੱਜ ਦੇ ਸਮੇਂ ਦੇ ਵਿੱਚ। ਜਦੋਂ ਸਵੇਰੇ ਅਖਬਾਰ ਚੱਕੋ, ਕੋਈ ਨਾ ਕੋਈ ਮੇਰਾ ਨੌਜਵਾਨ ਪੁੱਤ ਸ਼ਹੀਦ ਹੋਇਆ ਹੁੰਦਾ। ਇਹ ਸ਼ਹਾਦਤ ਹੈ ਉਹਨਾਂ ਦੀ, ਕਿਉਂਕਿ ਤੁਸੀਂ ਕਿਹਾ ਸੀ। ਔਰ ਇੱਕ ਮੇਰੀ ਉਹ ਭੈਣ ਬੀਬਾ ਮਾਨ ਕਹਿੰਦੀ ਸੀ 5 ਮਿੰਟ ਚੁਟਕੀ, 5 ਮਿੰਟ ਚ ਐਮਐਸਪੀ। ਜੇ ਇਹ ਐਮਐਸਪੀ ਦਿੱਤੀ ਹੁੰਦੀ ਤਾਂ ਅੱਜ ਮੇਰੇ ਪਿਓ ਬਜ਼ੁਰਗ ਸਾਰੇ ਟੀਕਰੀ ਬਾਰਡਰ ਤੇ ਨਾ ਬੈਠੇ ਹੁੰਦੇ, ਠੀਕ ਹੈ, ਸ਼ੰਭੂ ਬਾਰਡਰ ਤੇ ਬੈਠੇ ਨੇ। ਸ਼ਰਮ ਕਰੋ, ਨਾ ਸੜਕਾਂ ਚੰਗੀਆਂ। ਅੱਜ ਜਿੱਥੋਂ ਜਿੱਥੋਂ ਅਸੀਂ ਲੰਘਦੇ ਹਾਂ ਉੱਥੇ ਸੜਕਾਂ ਟੁੱਟੀਆਂ ਹੋਈਆਂ, ਕਿਤੇ ਸਫਾਈ ਨਹੀਂ। ਜੋ ਕਾਰਜ ਕਾਂਗਰਸ ਪਾਰਟੀ ਦੇ ਰਾਜ ਵਿੱਚ ਹੋਏ ਸੀ, ਸਾਰੇ ਦੇ ਸਾਰੇ ਸਾਨੂੰ ਵਿਖਰਦੇ ਨਜ਼ਰ ਆ ਰਹੇ ਨੇ। ਉਹੀ ਹੈ ਕਿ ਇਹ ਜਿਹੜੇ ਅੱਜ ਕਾਰਪੋਰੇਸ਼ਨ ਆਫਿਸ ਦੇ ਜਿਹੜੇ ਆਫੀਸਰ ਨੇ, ਇਹਨਾਂ ਨੇ ਵੀ ਆਪਣੇ ਮੂੰਹਾਂ ਤੇ ਚੁੱਪੀ ਸਾਧ ਲਈ ਹੈ, ਕਿਉਂਕਿ ਉਹਨੇ ਹਰ ਕਿਸੇ ਨੂੰ ਆਪਣੀ ਉਂਗਲਾਂ ਤੇ ਨਚਾਉਣਾ ਸ਼ੁਰੂ ਕਰਤਾ ਹੈ। ਬਹੁਤ ਹੀ ਸ਼ਰਮ ਦੀ ਗੱਲ ਹੈ। ਇਸੇ ਕਰਕੇ ਅੱਜ ਸਾਨੂੰ ਸੰਗਲ ਚੱਕਣੇ ਪੈ ਗਏ ਕਿ ਜੇ ਕਾਰਪੋਰੇਸ਼ਨ ਨੇ ਕੰਮ ਹੀ ਨਹੀਂ ਕਰਨੇ ਤਾਂ ਉੱਥੇ ਇੱਕ ਤਾਲਾ ਜੜ ਦਿੱਤਾ ਜਾਣਾ ਚਾਹੀਦਾ ਹੈ ਤੇ ਸਾਨੂੰ ਸਭ ਨੂੰ ਇਸ ਲਈ ਅੱਗੇ ਆਉਣਾ ਚਾਹੀਦਾ ਹੈ।
ਤੇ ਕਹਿੰਦੇ ਔਰਤਾਂ ਨੂੰ ਜੇ ਬੱਸ ਤੇ ਸਫ਼ਰ ਫ੍ਰੀ ਹੈ, ਘਰਾਂ 'ਚ 300 ਯੂਨਿਟ ਬਿਜਲੀ ਫ੍ਰੀ ਹੈ, ਕਹਿੰਦੇ ਇਹ ਬਹੁਤ ਵੱਡਾ ਉਪਰਾਲਾ ਹੋਇਆ ਮੌਜੂਦਾ ਸਰਕਾਰ ਵੱਲੋਂ।
ਉਹ ਤਾਂ ਕਾਂਗਰਸ ਸਰਕਾਰ ਵੇਲੇ ਵੀ ਸੀਗਾ। ਇਹ ਛੱਡੋ ਜੀ, ਹੁਣ ਤਾਂ ਮੈਂ ਕੱਲ ਸੁਣ ਰਹੀ ਸੀ ਮੋਦੀ ਸਾਹਿਬ ਨੇ ਵੀ ਵਾਹ ਵਾਹ ਖੱਟਣੀ ਸ਼ੁਰੂ ਕਰਤੀ, 300 ਯੂਨਿਟ ਫ੍ਰੀ, 300। ਉਹ ਯੂਨਿਟ ਫ੍ਰੀ ਨਾ ਕਰੋ, ਸਾਨੂੰ ਪੰਜਾਬੀਆਂ ਨੂੰ ਕੰਮ ਦਿਓ, ਰੋਜ਼ਗਾਰ ਦਿਓ, ਤਾਂ ਕਿ ਸਾਡੇ ਬੱਚੇ ਕਮਾਣ ਤੇ ਅਸੀਂ ਇਹਨਾਂ ਦੇ ਬਿਜਲੀ ਦੇ ਬਿੱਲ ਵੀ ਅਦਾ ਕਰ ਸਕਦੇ ਹਾਂ। ਇੱਕ ਸਿਰਫ 5 ਕਿਲੋ ਕਣਕ ਦੇ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਅਸੀਂ ਲੋਕਾਂ ਦੇ ਢਿੱਡ ਭਰਤੇ। ਤੁਸੀਂ ਆਪ ਵੀ ਘਰ-ਬਾਰ ਵਾਲੇ ਹੋ, ਤੁਹਾਨੂੰ ਪਤਾ ਹੋਊਗਾ ਕਿ ਘਰ ਚਲਾਉਣ ਲਈ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਸ਼ਰਮ ਕਰੋ ਭਗਵੰਤ ਮਾਨ ਸਾਹਿਬ।
ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ। ਅੱਜ ਅਸੀਂ ਇੱਥੇ ਆਏ ਹਾਂ ਕਾਰਪੋਰੇਟ ਆਫਿਸ 'ਚ, ਇਸ ਲਈ ਆਏ ਹਾਂ ਕਿ ਇੱਥੋਂ ਬੰਦ ਕਰੀਏ। ਸਾਡੇ ਛੋਟੇ ਛੋਟੇ ਕੰਮ, ਆਧਾਰ ਕਾਰਡ ਸਾਡੇ ਆਪਣਾ ਜਿਹੜੇ ਇਹਨਾਂ ਨੇ ਕੱਟ ਤੇ, ਨੀਲੇ ਕਾਰਡ ਕੱਟ ਤੇ, ਉਹਨਾਂ ਨੂੰ ਹੁਣ ਦੁਬਾਰਾ ਰਿਵਾਈਵ ਕਰੀ ਜਾਂਦੇ। ਆਹੀ ਕੰਮ ਕਰਤਾ। ਅੱਜ ਅਸੀਂ ਇਹਨੂੰ ਬੰਦ ਕਰਾ ਕੇ ਜਾਣਾ। ਸਾਨੂੰ ਇਹ ਵਾਅਦਾ ਕਰਨਗੇ ਕਿ ਸਾਡੇ ਕੰਮ ਅੱਗੋਂ ਫਿਊਚਰ 'ਚ ਕਰਨਗੇ ਕਿ ਨਹੀਂ ਕਰਨਗੇ।
ਠੀਕ ਹੈ ਜੀ। ਸੋ ਅੱਜ ਮਰਦਾਂ ਦੇ ਨਾਲ ਨਾਲ ਔਰਤਾਂ ਵੀ ਮੋਢੇ ਨਾਲ ਮੋਢਾ ਲਾ ਕੇ ਖੜ ਗਈਆਂ ਨੇ। ਉਹ ਕਹਿੰਦੀਆਂ ਨੇ ਸਾਨੂੰ ਕੋਈ ਪਰਵਾਹ ਨਹੀਂ ਕਿਸੇ ਗੱਲ ਦੀ, ਪਰ ਜੀ ਹਾਂ, ਜੋ ਸਾਡੇ ਨਾਲ ਵੱਡੇ ਵਾਅਦੇ ਕੀਤੇ ਗਏ ਸੀਗੇ 1000 ਰੁਪਏ ਵਾਲੇ, ਉਹ ਪੂਰੇ ਨਹੀਂ ਹੋਏ। ਤੇ ਨਾਲ ਦੇ ਨਾਲ ਜਿਹੜਾ ਨਸ਼ਿਆਂ ਦਾ ਵਿਕਾਸ ਹੈ ਉਹ ਜ਼ਿਆਦਾ ਹੋਇਆ ਹੈ। ਕਾਰਪੋਰੇਸ਼ਨ ਦੇ 2 ਸਾਲ ਤੋਂ ਇਲੈਕਸ਼ਨ ਨਹੀਂ ਹੋ ਰਹੇ ਤੇ ਅਸੀਂ ਨਾ ਖੁਸ਼ ਹਾਂ, ਕਿਉਂਕਿ ਹਰ ਕੋਈ ਪਾਰਟੀ ਦੂਜੀ ਪਾਰਟੀ ਤੋਂ ਅਮੂਮਨ ਤੌਰ ਤੇ ਨਾ ਖੁਸ਼ੀ ਹੁੰਦੀ ਹੈ ਤੇ ਖਾਸ ਕਰਕੇ ਚੋਣਾਂ ਨੇੜੇ ਆਉਣ ਤੇ ਉਹਦੀਆਂ ਕਮੀਆਂ ਉਜਾਗਰ ਕਰਨਾ ਆਪਣਾ ਪਹਿਲਾ ਮੁੱਢਲਾ ਫਰਜ਼ ਜ਼ਰੂਰ ਸਮਝਦੀਆਂ ਨੇ। ਸੋ ਦੇਖ ਸਕਦੇ ਹੋ ਕਿ ਚੂੜੀਆਂ ਤੱਕ ਸੁੱਟੀਆਂ ਜਾ ਰਹੀਆਂ ਨੇ ਕਾਰਪੋਰੇਸ਼ਨ ਦਫ਼ਤਰ ਦੀ ਐਂਟਰੀ ਤੇ, ਸ਼ਾਇਦ ਉਹਨੂੰ ਦਿਖਾਉਣ ਵਾਸਤੇ ਕਿ ਤੁਸੀਂ ਕਾਸੇ ਜੋਗੇ ਵੀ ਨਹੀਂ ਹੋ। ਸੋ ਅੱਗੇ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਰਪੋਰੇਸ਼ਨ ਜ਼ੋਨ ਏ ਦੇ ਜਿਹੜੇ ਗੇਟ ਨੇ, ਕੈਂਚੀ ਗੇਟ, ਉਹਨਾਂ ਨੂੰ ਸੰਗਲ ਪਾ ਕੇ ਤਾਲੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੇਖ ਸਕਦੇ ਹੋ ਕਿ ਅੱਗੇ ਹੋ ਕੇ ਬੈਰੀਕੇਡਿੰਗ ਟੱਪਣ ਦੀ ਜੋ ਕੋਸ਼ਿਸ਼ ਹੈ ਇਹ ਕੀਤੀ ਜਾ ਰਹੀ ਹੈ। ਸਥਾਨਕ ਕਾਂਗਰਸ ਦੇ ਜਿਹੜੇ ਪਾਰਟੀ ਦੇ ਵਰਕਰ ਨੇ, ਨੁਮਾਇੰਦੇ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਗੇ ਹੋ ਕੇ ਕੋਸ਼ਿਸ਼ ਕਰ ਰਹੇ ਨੇ ਕਿ ਕਿਵੇਂ ਬੈਰੀਕੇਡ ਟੱਪ ਕੇ ਅੱਗੇ ਤੱਕ ਜਾ ਕੇ ਤੇ ਫਿਰ ਮੁੜ ਕੈਂਚੀ ਗੇਟ ਬਾਹਰ ਲਾ ਕੇ ਸੰਗਲ ਪਾ ਕੇ ਤਾਲੇ ਲਗਾਏ ਜਾ ਸਕਣ। ਸੋ ਪੂਰਾ ਸੀਨ ਦੇਖ ਸਕਦੇ ਹੋ ਕਿ ਕਿਵੇਂ ਹਰ ਪਾਸਿਓਂ ਦੇ ਲੋਕ ਬੜੀ ਉਤਸੁਕਤਾ ਦੇ ਨਾਲ ਸਾਰੇ ਮਾਹੌਲ ਨੂੰ ਦੇਖ ਰਹੇ ਆ। ਸੋ ਆਹ ਦੇਖ ਸਕਦੇ ਹੋ ਸੀਨ ਕਿ ਆਹ ਉੱਪਰ ਚੜ੍ਹੇ ਹੋਏ ਆ ਰਵਨੀਤ ਬਿੱਟੂ, ਮੈਂਬਰ ਪਾਰਲੀਮੈਂਟ Ludhiana, ਜਿਹਨਾਂ ਨੂੰ ਕੋਸ਼ਿਸ਼ ਕਰ ਰਹੇ ਆ, ਜਿਨ੍ਹਾਂ ਨੇ ਅੱਗੇ ਮੋਢੀ ਹੋ ਕੇ ਇਹ ਸਾਰਾ ਕੁਝ ਆਰੰਭ ਕੀਤਾ ਹੈ। ਜੀ ਹਾਂ, ਤੇ ਕਹਿ ਸਕਦੇ ਹਾਂ ਅੱਜ ਦੇ ਇਵੈਂਟ ਦੇ ਲਾੜੇ ਰਵਨੀਤ ਸਿੰਘ ਬਿੱਟੂ, ਮੈਂਬਰ ਪਾਰਲੀਮੈਂਟ, ਤੇ ਪੂਰੀ ਕੋਸ਼ਿਸ਼ ਹੋ ਰਹੀ ਹੈ ਅੱਗੇ ਹੋ ਕੇ ਨਾਲ ਆਪਣੇ ਸਾਥੀਆਂ ਨੂੰ ਵੀ ਬਾਂਹ ਫੜ ਕੇ ਉੱਪਰ ਚਾੜ੍ਹ ਰਹੇ ਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਵੀ ਉੱਪਰ ਚੜ੍ਹਨ, ਫਰੇਮ ਚ ਆਉਣ ਤੇ ਪਤਾ ਲੱਗੇ ਕਿ ਕਿਸ ਤਰ੍ਹਾਂ ਸੀਨੀਅਰ ਕਾਂਗਰਸ ਲੀਡਰਸ਼ਿਪ ਨਾਲ ਯੂਥ ਕਾਂਗਰਸ ਹੁਣ ਇੰਨੀ ਉਤਾਵਲੀ ਹੈ ਕਿ ਉਹ ਸਰਕਾਰ ਦੇ ਅਧੀਨ ਕਾਰਪੋਰੇਸ਼ਨ ਦਫ਼ਤਰ ਨੂੰ ਤਾਲੇ ਲਗਾਉਣਾ ਚਾਹੁੰਦੀ ਹੈ, ਕੈਂਚੀ ਗੇਟ ਤੇ ਸੰਗਲ ਨੂੰ ਜੜਨਾ ਚਾਹੁੰਦੀ ਹੈ। ਸੋ ਆਹ ਦੇਖ ਪਾ ਰਹੇ ਹੋ ਕਿ ਸੰਗਲ ਅੱਗੇ ਹੈਂਡਓਵਰ ਕੀਤਾ ਜਾ ਰਿਹਾ ਹੈ। ਸੋ ਆਹ ਸੰਗਲ ਦਿੱਤਾ ਜਾ ਰਿਹਾ, ਅੱਗੇ ਦਿਖਾਇਆ ਜਾ ਰਿਹਾ ਸੰਗਲ ਕਿ ਤੁਸੀਂ ਇਸ ਕਾਰਪੋਰੇਸ਼ਨ ਦਫ਼ਤਰ ਨੂੰ ਬੰਦ ਕਰ ਦਿਓ, ਜੇਕਰ ਸਰਕਾਰਾਂ ਨੇ ਕੰਮ ਨਹੀਂ ਕਰਨੇ, ਜੇਕਰ ਸਰਕਾਰਾਂ ਨੇ ਕਾਰਪੋਰੇਸ਼ਨ ਦੀਆਂ ਚੋਣਾਂ ਹੀ 2-2 ਸਾਲ ਨਹੀਂ ਕਰਾਉਣੀਆਂ ਤਾਂ ਫਿਰ ਕੋਈ ਲੋੜ ਨਹੀਂ ਹੈ ਇਸ ਤਰ੍ਹਾਂ ਕਾਰਪੋਰੇਸ਼ਨ ਦਫ਼ਤਰਾਂ ਨੂੰ ਚਲਾਉਣ ਦੀ। ਜੇਕਰ ਲੋਕਾਂ ਦੇ ਕੰਮ ਹੀ ਨਹੀਂ ਕਰਨੇ, ਲੋਕਾਂ ਦੇ ਕੰਮ ਹੀ ਕਾਰਪੋਰੇਸ਼ਨ ਦਫ਼ਤਰਾਂ 'ਚ ਨਹੀਂ ਹੋਣੇ, ਤਾਂ ਫਿਰ ਤਾਲਾ ਲਗਾ ਦਿਓ, ਤਾਲਾ ਜੜ ਦਿਓ, ਨਹੀਂ ਲੋੜ ਹੈ ਇੱਥੇ ਆ ਕੇ ਇਸ ਤਰ੍ਹਾਂ ਸਭ ਕੁਝ ਡਰਾਮੇਬਾਜ਼ੀ ਕਰਨ ਦੀ।
ਕੀ ਹਾਲ?
ਕਿੱਦਾਂ ਅੱਜ ਫਿਰ ਕਾਂਗਰਸ ਕਹਿੰਦੇ ਆ ਪੂਰਾ ਅੱਜ ਇਕਜੁੱਟ ਹੋਈ ਹੋਈ ਹੈ ਤੇ ਮੌਜੂਦਾ ਸਰਕਾਰ ਖਿਲਾਫ ਗੁੱਸਾ ਪੂਰਾ ਹੈ, ਕਿ ਗੁੱਸਾ ਕਿਉਂ ਹੈ ਇੰਨਾ ਕਾਂਗਰਸ?
ਹਾਂਜੀ, ਦੇਖੋ ਗੱਲ ਅੱਜ ਤੱਕ ਹਿਸਟਰੀ 'ਚ ਮੈਨੂੰ ਜ਼ਿਆਦਾ ਨਹੀਂ, ਜਿਹੜਾ ਮੇਰੇ ਰਿਲੇਟਡ ਕੰਮ ਹੈ ਕਾਰਪੋਰੇਸ਼ਨ, ਜਿਹੜਾ ਸਭ ਤੋਂ ਵੱਡੀ ਨਲਾਇਕੀ ਇਸ ਗਵਰਨਮੈਂਟ ਨੇ ਕੀਤੀ ਆ, ਹਰਿਆ ਕੌਂਸਲਰ ਚਾਹੇ ਕਿਸੇ ਵੀ ਪਾਰਟੀ ਦਾ ਸੀ, ਅੱਜ ਤੱਕ ਉਹਦੇ ਪੈਨ ਦੀ ਪਾਵਰ ਨਹੀਂ ਖੋਈ ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦੇ। ਅੱਜ ਬੁੜੀਆਂ ਬੀਬੀਆਂ ਆਧਾਰ ਕਾਰਡ ਟੈਸਟ ਕਰਾਉਣ ਲਈ ਫਿਲਹਾਲ ਧੱਕੇ ਖਾਂਦੀਆਂ, ਕੌਂਸਲ ਕੋਲ ਜਾਂਦੀਆਂ, ਉਹਨਾਂ ਕੋਲ ਪਾਵਰ ਨਹੀਂ, ਗਵਰਨਮੈਂਟ ਨੇ ਲੈਟਰ ਇਹੋ ਜਿਹੀ ਕਰ
ਤੁਸੀਂ ਮੇਅਰ ਰਹੇ ਹੋ, 2 ਸਾਲ ਹੋਣ ਵਾਲੇ ਹੋ ਗਏ ਆ, ਫਿਰ ਵੀ ਇਲੈਕਸ਼ਨ ਨਹੀਂ ਹੋ ਰਹੇ।
ਹਾਂਜੀ।
ਕੀ ਇਹ ਕੋਈ ਲੀਗਲ ਕੋਈ ਆਪਣੇ ਫੰਡਾ ਵਾ, ਕੋਈ ਕਾਨੂੰਨੀ ਪੇਚੀਦਗੀ ਹੈ? ਆਖਰ ਬਕੌਲ ਤੇ ਮਾਮਲਾ ਕੀ ਹੈ?
ਮਾਮਲਾ ਗਵਰਨਮੈਂਟ ਕੋਲ ਪੈਸਾ ਜਨਰੇਟ ਕਰਨ ਲਈ ਪੈਸਾ ਹੈ ਨਹੀਂਗਾ, ਡਿਵੈਲਪਮੈਂਟ ਸਾਰੀ ਤੁਹਾਨੂੰ ਪਤਾ ਰੁਕੀ ਹੋਈ ਆ, ਕਿਸ ਬੇਸ ਤੇ ਮੰਗਣਗੇ ਵੋਟਾਂ ਜਾ ਕੇ? ਇਸ ਕਰਕੇ
ਪਰ ਇਹ ਜਿਹੜੇ ਹੋਣ ਵਾਲੇ ਕੌਂਸਲਰ ਨੇ, ਉਹਨਾਂ ਦਾ ਹੱਕ ਮਾਰਨਾ ਨਹੀਂ, ਉਹਦਾ ਸਮਾਂ ਖਰਾਬ ਕਰਨਾ ਨਹੀਂ ਹੋਇਆ?
ਬਿਲਕੁਲ, ਮੈਂ ਤਾਂ ਲੋਕਾਂ ਨਾ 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 ਮੈਂ ਕੌਂਸਲ ਤਾਂ ਬਣ ਜਾਣਗੇ, ਜੇ ਮੈਨੂੰ ਨਹੀਂ ਪਤਾ ਕਿੰਨੇ ਬਣਨਾ ਕੀ ਇਹ ਗਰਭ 'ਚ, ਪਰ ਜਿਹੜੇ ਲੋਕਾਂ ਦੀ ਹਰਾਸਮੈਂਟ ਹੈ, ਜਿਹੜੇ ਅੱਜ ਧੱਕੇ ਖਾਂਦੇ ਪਏ ਛੋਟੇ ਛੋਟੇ ਕੰਮਾਂ ਲਈ, ਉਹ ਕੰਮ ਉਹ ਜਿਹੜਾ ਚੁਣਿਆ ਜਾਂਦਾ ਸੀ, ਚਾਹੇ ਕਿਸੇ ਪਾਰਟੀ ਦਾ ਨੁਮਾਇੰਦਾ ਚੁਣਿਆ ਜਾਂਦਾ ਸੀ ਉਹਨਾਂ ਦਾ।
ਜਿਹੜੇ ਕੰਮ ਲਟਕੇ ਹੋਏ ਨੇ। ਸੋ ਬੀਇੰਗ ਤੁਸੀਂ ਮੇਅਰ ਰਹੇ ਹੋ, ਤੁਸੀਂ ਇਸ ਗੱਲ ਦੀ ਨਿੰਦਾ ਪੂਰੀ ਕਰਦੇ ਹੋ ਸਰਕਾਰ ਦੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਸੋ ਇਹ ਸਨ ਬਲਕੌਰ ਸਿੰਘ ਸੰਧੂ ਜੀ ਨੇ ਕਿਹਾ ਕਿ ਕਿਵੇਂ ਲੋਕਾਂ ਦੇ ਕੰਮਕਾਰ ਨਹੀਂ ਹੋ ਪਾ ਰਹੇ ਤੇ ਲੋਕਾਂ ਨੂੰ ਇੰਨੀ ਜ਼ਿਆਦਾ ਜਿਹੜੀ ਖੱਜਲ ਖਵਾਰੀ ਹੈ ਉਹਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਨਾਲ ਦੇ ਨਾਲ ਗੱਲਬਾਤ ਕਰਦੇ ਹਾਂ, ਬਾਈ ਨਰਿੰਦਰ ਕਾਲਾ ਜੀ ਮੌਜੂਦ ਨੇ। ਬਾਈ ਜੀ, ਕਾਂਗਰਸ ਦਾ ਅੱਜ ਗੁੱਸਾ ਹੈ, ਅੱਜ ਮੌਜੂਦਾ ਸਰਕਾਰ ਦੇ ਖਿਲਾਫ ਕਾਂਗਰਸ ਇਕਜੁੱਟ ਹੋਈ ਹੋਈ ਹੈ।
ਜੀ।
ਕਿਹੜੀ ਕਿਹੜੀਆਂ ਕਮੀਆਂ ਕਰਕੇ ਅੱਜ ਕਾਂਗਰਸ ਦੇ ਜਿੰਨੇ ਵੀ ਲੀਡਰ ਨੇ ਅੱਜ ਇੱਥੇ ਕਿਉਂ ਬਾਹਰ ਆਏ ਹੋਏ ਆ?
ਵੱਡੇ ਸਬਜ਼ ਬਾਗ ਦਿਖਾ ਕੇ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਉਹਨੂੰ ਪੂਰੀਆਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ। ਚਾਹੇ ਕਾਰਡਾਂ ਦਾ ਮਾਮਲਾ ਹੋਵੇ, ਨੀਲੇ ਕਾਰਡਾਂ ਦਾ ਮਾਮਲਾ ਹੋਵੇ, ਚਾਹੇ 1000 ਰੁਪਏ ਦਾ ਮਸਲਾ ਹੋਵੇ, ਚਾਹੇ NOC ਦਾ ਮਸਲਾ ਹੋਵੇ, ਨਿੱਕੀ ਨਿੱਕੀ ਗੱਲ ਤੇ ਪ੍ਰੋਬਲਮ। ਕਿਉਂਕਿ ਜਦੋਂ ਇਹਨਾਂ ਨੇ ਲਾਇਆ ਸੀ, ਜਿਹੜੀ ਗੱਲ ਦਾ ਤਵਾ ਲਾਉਂਦੇ, ਅੱਜ ਪ੍ਰੂਫ ਹੋ ਰਿਹਾ ਵੀ ਇਹਨਾਂ ਦੀਆਂ ਗੱਲਾਂ ਬਿਲਕੁਲ ਨਜਾਇਜ਼ ਸੀਗੀਆਂ। ਕੁਝ ਵੀ ਡਿਲੀਵਰ ਕਰਨ ਦੇ ਵਿੱਚ ਇਹ ਫੇਲ ਹੋਏ ਆ। ਇਹਦੇ ਕਰਕੇ ਆਮ ਬੰਦੇ ਤੇ ਕਾਂਗਰਸੀ ਜਾਗੇ ਆ।
ਤੁਸੀਂ ਵੀ ਕੌਂਸਲਰ ਵਗੈਰਾ ਰਹੇ ਹੋ, ਪਰ 2 ਸਾਲ ਹੋਣ ਵਾਲੇ ਹੋ ਗਏ ਨੇ, ਦੁਬਾਰਾ ਮੁੜ ਕੌਂਸਲਰ ਦੀਆਂ ਇਲੈਕਸ਼ਨਾਂ ਨਹੀਂ ਹੋ ਰਹੀਆਂ। ਕੀ ਗੱਲ, ਕੋਈ ਕਾਨੂੰਨੀ ਪੇਚੀਦਗੀਆਂ ਨੇ ਜਾਂ ਸਰਕਾਰ ਕੋਲ ਪੈਸੇ ਹੈ ਨਹੀਂ ਗੇ ਕਰਾਉਣ ਵਾਸਤੇ? ਕੀ ਮਾਮਲਾ ਹੈ?
ਇਹ ਤਾਂ ਜੀ ਸਰਕਾਰ ਨੂੰ ਪੁੱਛੋ, ਅਸੀਂ ਤਾਂ ਉਦੋਂ ਦੇ ਤਿਆਰ ਸੀਗੇ ਸਰਕਾਰ ਜਦੋਂ ਆਣ।
ਪਰ ਲੋਕ ਖੱਜਲ ਹੋ ਰਹੇ ਆ ਜੀ ਕੰਮਾਂ 'ਚ, ਲੋਕ ਖੱਜਲ ਹੋ ਰਹੇ ਆ।
ਬਿਲਕੁਲ ਜੀ, ਛੋਟੇ ਜਿਹੇ ਸਾਈਨ ਕਰਾਣੇ ਹੁੰਦੇ ਆ, ਧੱਕੇ ਨਾਲ MLA ਕੋਲ ਭੇਜਦੇ ਆ, ਕਿਉਂਕਿ ਜਿਹੜੇ ਮਹੱਲੇ 'ਚ ਕੋਈ ਤਕਲੀਫ ਹੋਣੀ, ਉਹਨਾਂ ਨੇ ਮਹੱਲੇ ਦੇ ਨੁਮਾਇੰਦੇ ਕੋਲ ਜਾਣਾ ਹੈਗਾ। ਇਹ ਕਹਿੰਦੇ ਜੀ ਅਸੀਂ ਸਾਈਨ ਨਹੀਂ ਮੰਨਾਂਗੇ, ਪਰ ਇੱਕ ਇੱਕ ਬੰਦੇ ਨੂੰ MLA ਤੱਕ ਅਪਰੋਚ ਕਰਨ ਨੂੰ ਹਫਤਾ ਹਫਤਾ ਲੱਗ ਜਾਂਦਾ ਹੈ, ਤੇ ਜਿਹੜੇ ਬੱਚਿਆਂ ਦੀ ਐਡਮਿਸ਼ਨ ਦਾ ਕੰਮ ਹੁੰਦਾ, ਉੱਥੇ ਰੌਲਾ ਪੈਂਦਾ, ਤਾਂ ਕਰਕੇ ਗੱਲ ਹੈਗੀ ਹੈ। ਪਰ ਅਸੀਂ ਤਾਂ ਵੀ ਆਮ ਬੰਦੇ ਦੇ ਨਾਲ ਖੜੇ, ਉਹਨਾਂ ਦੇ ਦੁੱਖ ਸੁੱਖ 'ਚ ਬਰਾਬਰ ਸ਼ਰੀਕ ਹੋਵਾਂਗੇ।
ਸੋ ਤੁਸੀਂ ਵੀ ਕੌਂਸਲਰ ਰਹੇ ਹੋ, ਪਰ ਹੁਣ 2 ਸਾਲ ਹੋ ਗਏ ਆ ਕੌਂਸਲਰ ਦੀਆਂ ਚੋਣਾਂ ਨਹੀਂ ਕਰਾ ਰਹੀ ਸਰਕਾਰ। ਕੀ ਸਰਕਾਰ ਦੀ ਨਲਾਇਕੀ ਹੈ ਜਾਂ ਕੀ ਕਾਰਨ ਹੈ, ਕੋਈ ਕਾਨੂੰਨੀ ਪੇਚੀਦਗੀ ਹੈ ਤੇ ਲੋਕਾਂ ਨੂੰ ਇੰਨਾ ਜ਼ਿਆਦਾ ਕਹਿਣਾ ਸਾਹਿਬ ਖਰਾਸ ਹੋਣਾ ਪੈ ਰਿਹਾ?
ਕੋਈ ਕਾਨੂੰਨੀ ਪੇਚੀ ਨਹੀਂ ਹੈਗਾ ਪੰਗਾ। ਇਹ ਲੋਕਾਂ ਜਿਹੜੀ ਇਹਦੀ ਸਰਕਾਰ ਦੀ ਮਨਸ਼ਾ ਵਾ, ਉਹ ਇਲੈਕਸ਼ਨ ਕਰਾਉਣ ਦੀ ਨਹੀਂ ਹੈਗੀ, ਕਿਉਂਕਿ ਜਦੋਂ ਕੋਈ ਵੀ ਸਰਕਾਰ ਬਣਦੀ ਆ, ਉਹ ਨਾਲ ਹੀ ਇਲੈਕਸ਼ਨ ਕਰਾ ਦਿੰਦੇ ਨੇ। ਇੱਕ ਸਰਕਾਰ ਕੋ ਮੈਂ ਸਮਝਦਾ ਇੱਕ ਦਿਨ 'ਚ ਜਿਹੜੀ ਇੰਟੈਲੀਜੈਂਸੀ ਰਿਪੋਰਟ ਹੁੰਦੀ ਆ, ਇਹਨਾਂ ਕੋਲ ਇੰਟੈਲੀਜੈਂਸੀ ਰਿਪੋਰਟ ਆ ਰਹੀ ਆ, ਜਿਹੜਾ ਕਿ ਲੁਧਿਆਣਾ ਛੱਡੋ ਕਿਤੇ ਵੀ ਇਹਨਾਂ ਦਾ ਕੋਈ ਮੇਅਰ ਨਹੀਂ ਬਣਦਾ ਪਿਆ।
ਠੀਕ ਹੈ,
ਮੇਅਰ ਨਾ ਬਣਨ ਕਰਕੇ ਇਹ ਇਲੈਕਸ਼ਨ ਨਹੀਂ ਕਰਾ ਰਹੇ। ਅੱਜ 2 ਸਾਲ ਹੋ ਗਏ ਸਰਕਾਰ ਬਣੀ ਨੂੰ, 1 ਸਾਲ ਹੋ ਗਏ ਕਾਉਂਸਲਰ ਦਾ ਪੀਰੀਅਡ ਪੂਰਾ ਹੋਏ ਨੂੰ, ਤੇ ਜਿਹੜੇ ਇਹ ਧਰਨਾ ਅੱਜ ਲੋਕਾਂ ਦੇ ਲਈ ਆ, ਕਿਉਂਕਿ ਅੱਜ ਜਿਹੜਾ ਕੰਮ ਸਾਡੇ ਦਫ਼ਤਰਾਂ 'ਚ ਹੁੰਦਾ ਸੀ, ਚਾਹੇ ਉਹ ਆਧਾਰ ਕਾਰਡ ਦਾ ਹੁੰਦਾ 1 ਮਿੰਟ ਲੱਗਦਾ ਸੀ, ਚਾਹੇ ਕੋਈ SC ਦਾ ਸਰਟੀਫਿਕੇਟ, ਜਨਮ ਸਰਟੀਫਿਕੇਟ, ਕੋਈ ਵੀ ਜਿਹੜਾ ਸਕੂਲ ਦਾ ਬਣਦਾ, ਕਿਤੇ ਵੀ ਬੱਚੇ ਨੂੰ ਸਟੈਂਪ ਲਾ ਕੇ ਕੋਈ ਬੱਚਾ ਆਉਂਦਾ ਸੀ ਉਹਨੂੰ ਵੀ ਲੱਗ। ਅੱਜ ਲੋਕਾਂ ਨੂੰ 95 ਕਾਉਂਸਲਰ ਦੇ ਦਫ਼ਤਰ ਬੰਦ ਨੇ, ਚਾਹੇ ਕਿਸੇ ਪਾਰਟੀ ਦੇ ਆ। ਅੱਜ ਸਿਰਫ 6 ਦਫ਼ਤਰ ਖੁੱਲੇ ਆ, ਜਿੱਥੇ ਕਿ ਉਹਨਾਂ ਨੂੰ ਲੋਕਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਸਾਈਨ ਕਰਾਉਣ ਦੇ ਲਈ ਇੰਤਜ਼ਾਰ ਕਰਨਾ ਪੈਂਦਾ। ਕਈ ਵਾਰੀ ਦੋ ਦੋ ਦਿਨ ਵੀ ਗੇੜੇ ਲਾਉਂਦੇ ਆ। ਅੱਜ ਇਹ ਲੋਕਾਂ ਦੇ ਲਈ ਧਰਨਾ ਵਾ ਜਿਹੜਾ ਇਹ ਆਉਂਦੀ ਸਰਕਾਰ ਨੇ ਲੋਕਾਂ ਦੇ ਰਾਸ਼ਨ ਕਾਰਡ ਕੱਟਤੇ, ਜਿਹੜੇ ਕਿ ਲੋਕਾਂ ਨੂੰ ਦੇਣ ਲਈ ਕੁਛ ਨਾ ਕਹਿੰਦੇ ਸੀ ਸਾਡੀ ਸਰਕਾਰ ਆਊਗੀ ਤਾਂ ਬਦਲਾਵ ਕਰਾਂਗੇ, ਦਵਾਂਗੇ। ਦੇਣਾ ਕੀ ਸੀ, ਜੋ ਪਹਿਲੀ ਸਰਕਾਰ ਨੇ ਦਿੱਤਾ ਸੀ ਉਹ ਵੀ ਖੋਹ ਲਿਆ।
ਸਾਬਕਾ ਐਕਸ ਸੀਨੀਅਰ ਡਿਪਟੀ ਮੇਅਰ ਵੀ ਨੇ ਸ਼ਾਮ ਮਲਹੋਤਰਾ ਜੀ। ਮਲਹੋਤਰਾ ਸਾਹਿਬ, ਅੱਜ ਕਾਂਗਰਸ ਦਾ ਆਕਰੋਸ਼ ਫੁੱਟਿਆ, ਗੁੱਸਾ ਫੁੱਟਿਆ, ਕਿਉਂ?
ਕਾਂਗਰਸ ਦਾ 2 ਸਾਲ ਤੋਂ ਉੱਪਰ ਹੋ ਗਏ ਤੇ ਲੋਕਾਂ ਨੇ ਦੇਖਦੇ ਨੂੰ 2 ਸਾਲ ਹੋ ਗਏ ਸੀਗੇ ਵੀ ਚਲ 92 ਐਮਐਲ ਜਿੱਤੇ ਆ ਗਏ। ਲੋਕਾਂ ਨੂੰ ਬੜੀ ਆਸਥਾ ਦੇ ਨਾਲ, ਬੜੀ ਚਾਅ ਨਾਲ ਬਣਾਇਆ ਸੀ ਵੀ ਸ਼ਾਇਦ ਕੋਈ ਫਰਕ ਪੈ ਜਾਏ, ਕੋਈ ਚੇਂਜ ਅਪ ਹੋ ਜਾਏ। ਪਰ ਮੈਂ ਸਮਝਦਾ ਵੀ ਲੋਕ ਇੰਨੇ ਦੁਖੀ ਹੋ ਗਏ ਨਾ, ਨਗਰ ਨਿਗਮ 'ਚ ਮੈਂ ਆ ਕੇ ਦੇਖਦਾ ਵੀ ਲੋਕ ਇੱਥੇ ਤਰਾਹ ਤਰਾਹੀ ਕਰਦੇ ਪਏ ਆ। ਨਾ ਤਾਂ ਇੱਥੇ ਕੋਈ ਪ੍ਰਾਪਰਟੀ ਟੈਕਸ ਦਾ ਸਹੀ ਕੰਮ ਹੋ ਰਿਹਾ, ਕੋਈ ਮੁਲਾਜ਼ਮ ਜਿਹੜਾ ਕਿ ਜਿਹਦੀ ਅੱਗੇ 200 ਰੁਪਏ ਕੀਮਤ ਹੁੰਦੀ ਸੀ, ਹੁਣ 2000 ਰੁਪਏ ਮੰਗਣ ਲੱਗ ਪਏ। ਨਾ ਕੋਈ ਕੰਮ ਕਰਦਾ ਪਿਆ ਇੱਥੇ, ਕੋਈ ਬਿਲਡਿੰਗ ਬਣਾ ਜਾਂ ਤਾਂ ਬੁਰਾ ਹਾਲ ਹੈ, ਉਹ ਪੈਸੇ ਬਹੁਤ ਮੰਗਦੇ ਪਏ ਆ। ਉਹ ਪੈਸੇ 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 ਬਿਨਾਂ ਕੋਈ ਪੱਤੇ ਨਹੀਂ ਹਿੱਲਦਾ ਪਿਆ। ਚਾਰ ਫੋਰ ਕਲਾਸ ਦੀ ਕਿਰਮ ਤੇ ਤਨਖਾਹ ਨਹੀਂ ਮਿਲਦੀ ਪਈ।
ਖੱਜਲ ਖਵਾਰ ਲੋਕ ਹੋ ਰਹੇ ਆ।
ਹਾਂਜੀ, ਉਹ ਪ੍ਰੋਜੈਕਟਾਂ ਦੇ ਵੱਡੇ ਵੱਡੇ ਆਪਾਂ ਉਹ ਰੋਜ਼ ਉਦਘਾਟਨ ਕਰੀਏ, ਕੰਮ ਕੋਈ ਸ਼ੁਰੂ ਨਹੀਂ ਹੋ ਰਿਹਾ, ਪੈਚ ਵਰਕਿੰਗ ਤੱਕ ਸ਼ੁਰੂ ਨਹੀਂ ਹੋ ਰਹੀ। ਇਸ ਕਰਕੇ ਸਾਡੇ ਮੈਂਬਰ ਪਾਰਲੀਮੈਂਟ ਨੇ, ਸਾਡੀ ਹਾਈ ਕਮਾਂਡ ਨੇ ਵਿਚਾਰ ਕੀਤਾ ਵੀ ਲੋਕਾਂ ਨੂੰ ਦੱਸਣਾ ਤੇ ਵੀ ਕਾਂਗਰਸ ਪਾਰਟੀ ਅੱਜ ਵੀ ਲੋਕਾਂ ਦੇ ਨਾਲ ਹੈ, ਪਬਲਿਕ ਨਾਲ ਹੈ। ਅਸੀਂ ਤਾਲੇ ਵੀ ਲਾਵਾਂਗੇ, ਅਸੀਂ ਇੱਥੇ ਤੋਂ ਸਾਡੀ ਲੜਾਈਆਂ ਲੜਨੀਆਂ ਤੇ ਲੜਾਂਗੇ, ਲੋਕਾਂ ਦੇ ਨਾਲ ਹੀ ਹਰ ਵੇਲੇ ਖੜੇ ਆ। ਕੋਈ ਵਾਰੀ ਰਾਜਨੀਤੀ ਆਉਂਦੀ ਜਾਂਦੀ ਰਹਿੰਦੀ, ਪਰ ਆਹ ਜਿਹੜਾ ਸਾਡਾ ਸੀ, ਅੱਜ ਸਾਡਾ ਬੜਾ ਵੱਡਾ ਇਕੱਠ ਸੀ, ਸਾਡੇ ਕਾਂਗਰਸ ਪਾਰਟੀ ਵਰਕਰ ਸਾਰੇ ਸਾਡੇ ਨਾਲ ਆਏ ਆ, ਬੜਾ ਉਤਸ਼ਾਹ ਵਧਿਆ ਸਾਡਾ ਔਰ ਅਸੀਂ ਆਪਣੇ ਅੱਗੇ ਤੋਂ ਹੋਰ ਵੀ ਲੜਾਈ ਲੜਾਂਗੇ।
ਸੋ ਗੱਲਬਾਤ ਕਰਦੇ ਹਾਂ ਲੁਧਿਆਣਾ ਹਲਕਾ ਗਿੱਲ ਤੋਂ ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ ਜੀ ਨਾਲ। ਵੈਦ ਸਾਹਿਬ, ਇੰਨਾ ਜ਼ਿਆਦਾ ਆਕਰੋਸ਼ ਕਾਂਗਰਸ ਪਰਿਵਾਰ ਦੇ ਮਨ ਦੇ ਵਿੱਚ ਮੌਜੂਦਾ ਸਰਕਾਰ ਵਾਸਤੇ, ਮੁੱਖ ਕਾਰਨ ਕੀ ਕੀ ਨੇ?
ਕਾਂਗਰਸ ਦੇ ਮਨ ਵਿੱਚ ਨਹੀਂ, ਸਾਰੇ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ ਆਕਰੋਸ਼ ਹੈ। ਮਿਊਨਿਸਪਲ ਕਾਰਪੋਰੇਸ਼ਨ Ludhiana ਨੂੰ ਅੱਜ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਤਾਲਾ ਲਾਇਆ ਹੈ। ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਵੀ ਸਾਰੇ, ਸੰਜੇ ਤਲਵਾੜ ਜੀ। ਇਹ ਸਿੰਬੋਲਿਕ ਲੌਕ ਹੈ ਤਾਂ ਕਿ ਸੁੱਤੀ ਹੋਈ ਸਰਕਾਰ ਤੇ ਸੁੱਤੀ ਹੋਈ ਕਾਰਪੋਰੇਸ਼ਨ ਜਾਗੇ, ਤਾਂ ਕਿ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣ।
ਠੀਕ ਹੈ ਜੀ। ਮੇਨ ਜੇ ਆਪਾਂ ਮੁੱਖ ਮਸਲਿਆਂ ਦੀ ਗੱਲ ਕਰੀਏ ਤਾਂ ਅੱਜ ਕੀ ਕੀ ਸੀਗੇ ਮੁੱਖ ਮੇਨ ਇੱਕ ਦੋ ਮਸਲੇ?
ਦੇਖੋ, ਮੇਨ ਤਾਂ ਇਹ ਹੈ ਕਿ ਇਹਨਾਂ ਨੇ ਹਾਲੇ ਤੱਕ 1 ਸਾਲ ਹੋ ਗਿਆ ਇਲੈਕਸ਼ਨ ਨਹੀਂ ਕਰਵਾਈ ਸਰਕਾਰ ਨੇ।
ਲੋਕ ਖੱਜਲ ਕਾਫੀ ਹੋ ਰਹੇ
ਫਿਰ ਖੱਜਲ ਹੋ ਰਹੇ ਨੇ ਲੋਕ, ਚੁਣੇ ਹੋਏ ਨੁਮਾਇੰਦੇ ਨਹੀਂ, ਅਫਸਰਾਂ ਦੇ ਸਿਰ ਤੇ ਸਾਰਾ ਕੁਝ ਛੱਡਿਆ ਹੋਇਆ ਹੈ। ਇੱਥੇ ਤੁਸੀਂ ਕੋਈ TS1 ਲੈਣਾ ਹੈ, ਤੁਸੀਂ ਮੈਨੂੰ ਲੈ ਕੇ ਦਿਖਾਓ ਤੇ ਉੱਥੇ ਕਿੰਨੀ NOC ਨਹੀਂ। ਅੱਜ ਨੋਟੀਫਿਕੇਸ਼ਨ ਮੈਨੂੰ ਦੱਸਿਆ ਗਿਆ, ਅੱਜ NOC ਦਾ ਕੋਈ ਸਰਕਾਰ ਵੱਲੋਂ ਨੋਟੀਫਿਕੇਸ਼ਨ। ਅੱਛੀ ਗੱਲ ਹੈ, ਮੈਂ ਮੁਬਾਰਕਬਾਦ ਦਿੰਦਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਪਰ ਇੰਨੇ ਨਾਲ ਨਹੀਂ ਨਾ ਸਰਨਾ। It's a pinch of salt. ਇਹ ਤਾਂ ਕਾਰਪੋਰੇਸ਼ਨ ਦੀ ਓਵਰਹੌਲਿੰਗ ਹੋਣੀ ਚਾਹੀਦੀ ਹੈ।
ਜਲਦੀ ਤੋਂ ਜਲਦੀ ਇਲੈਕਸ਼ਨਾਂ ਕਰਾਉਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਨੇ ਉਹ ਲੋਕਾਂ ਦਾ ਸਹੀ ਕੰਮ ਕਰ ਸਕਣ।
ਬਾਈ ਜੀ, ਕੀ ਲੱਗਦਾ ਵੀ ਨੌਜਵਾਨ ਵਰਗ ਹੈ, ਇਹ ਵੀ ਇਸ ਟਾਈਮ ਮੌਜੂਦਾ ਸਰਕਾਰ ਤੋਂ ਖਫਾ ਚੱਲ ਰਿਹਾ, ਕਿਵੇਂ ਲੱਗਦਾ ਤੁਹਾਨੂੰ?
ਜਮੇ ਬੇੜਾ ਗਰਕ ਆ ਜੀ। ਜਿਹੜਾ ਕਾਂਗਰਸ ਦਾ ਹਰ ਇੱਕ ਵਰਕਰ ਆ ਉਹ ਇੱਥੇ ਆਇਆ ਔਰ ਆਮ ਪਬਲਿਕ ਆਈ ਆ। ਕਿਸਾਨਾਂ ਦੇ ਲਾਠੀ ਚਾਰਜ ਹੋ ਰਿਹਾ, ਅੰਨਦਾਤੇ ਨੂੰ ਜਿਹੜਾ ਸਾਰੇ ਦੁਨੀਆ ਦਾ ਪੇਟ ਭਰਦਾ ਉਹਨੂੰ ਤਸ਼ੱਦਦ ਹੁੰਦਾ। ਇਹ ਬਾਬੂ ਜੀ ਦੀ ਬੀ ਟੀਮ ਹੈ, ਉਹ ਪੰਜਾਬ 'ਚ ਤਸ਼ੱਦਦ ਕਰਦੇ ਆ। ਜਦੋਂ ਪਿਛਲੀ ਸਰਕਾਰ ਸੀ ਤੇ ਸ਼ੰਭੂ ਦਾ ਕਿਸੇ ਨੇ ਰੋਕਿਆ ਨਹੀਂ ਸੀਗਾ, ਤੇ ਹੁਣ ਉਹੀ ਸ਼ੰਭੂ ਦਾ ਬਾਰਡਰ ਹੈ, ਇਹਨਾਂ ਨੇ ਬੈਰਕਾਂ ਲਾ ਕੇ ਚੰਗੀ ਤਰ੍ਹਾਂ ਸੀਲ ਕਰਕੇ ਕੰਡਿਆਲੀ ਤਾਰ ਲਾ ਕੇ ਉੱਥੇ ਟੋਏ ਪੱਟ ਕੇ ਰੋਕਿਆ ਗਿਆ। ਕਿਸਾਨਾਂ ਦਾ ਪ੍ਰੋਟੈਕਸ਼ਨ ਦਾ ਹੱਕ ਸੀ, ਦਿੱਲੀ ਜਾਣਾ ਚਾਹੁੰਦੇ ਸੀ, ਕਰ ਲੈਣ ਦਿਓ। ਸੋ ਇਹ ਲਾਲਾ ਜੀ ਬੀ ਟੀਮ ਹੈ, ਭਗਵੰਤ ਮਾਨ ਉਹਨਾਂ ਦੇ ਕਹਿਣ ਤੇ ਬੀਜੇਪੀ ਦੀ ਚੱਲਦਾ। ਉੱਥੇ ਬੀਜੇਪੀ ਸਰਕਾਰ ਵੀ ਇੱਥੇ ਵੀ ਹੈ, ਇੱਥੇ ਵੀ ਇਹਨਾਂ ਦੀ ਸਰਕਾਰ ਹੈ। ਪਹਿਲੇ ਕਹਿੰਦੇ ਸਭ ਤੋਂ ਖਤਰਨਾਕ ਸਾਬਤ ਹੋਊ ਤੇ ਖਤਰਨਾਕ ਸਾਬਤ ਹੋ ਗਈ ਵੀਰ ਜੀ।
ਕਈ ਵਾਰ ਲੁਧਿਆਣਾ ਸ਼ਹਿਰ ਤੋਂ ਨਾਰਥ ਤੋਂ ਵਿਧਾਇਕ ਰਹੇ ਨੇ, ਰਕੇਸ਼ ਪਾਂਡੇ ਮੌਜੂਦ ਨੇ। ਪਾਂਡੇ ਸਾਹਿਬ, ਕਾਂਗਰਸ ਪਰਿਵਾਰ ਦੇ ਵਿੱਚ ਅੱਜ ਆਕਰੋਸ਼ ਹੈ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੇ ਖਿਲਾਫ, ਕਿਹੜੇ ਕਿਹੜੇ ਮੁੱਖ ਮੁੱਦੇ, ਕਿਹੜੀ ਗੱਲਾਂ ਸਾਂਝੀਆਂ ਕਰੋ?
ਕੱਲੀ ਕਾਂਗਰਸ ਪਾਰਟੀ ਵਿੱਚ ਹੀ ਨਹੀਂ, ਆਮ ਜਨਤਾ ਦੇ ਵਿੱਚ ਵੀ ਰੋਸ਼ ਹੈ, ਕਿਉਂਕਿ ਇਸ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਕਿਸੇ ਵੀ ਹਾਲਤ ਵਿੱਚ ਲੋਕਾਂ ਦੀ ਕੋਈ ਸੁੱਧ ਨਹੀਂ ਲਈ ਹੈਗੀ। ਸਿਰਫ ਇੱਕ ਦਿਖਾਵੇ ਵਿੱਚ ਜ਼ੋਰ ਦਿੱਤਾ ਹੈ। ਰੋਜ਼ ਐਡਵਰਟਾਈਜ਼ਮੈਂਟਾਂ ਦਾ ਟੀਵੀ ਤੇ ਦਿਖਾ ਦਿੰਦੇ ਨੇ, ਪੋਸਟਰ ਲਗਾ ਦਿੰਦੇ ਨੇ, ਪਰ ਪ੍ਰੈਕਟੀਕਲੀ ਸਾਰੀ ਚੀਜ਼ ਹੀ ਨਿਲ ਹੈ। ਔਰ ਅੱਜ ਤੁਸੀਂ ਹਾਲਾਤ ਦੇਖ ਲਓ ਵੀ ਜਦੋਂ ਲੋਕਾਂ ਦੀ ਆਵਾਜ਼ ਬਣ ਕੇ ਕਾਂਗਰਸ ਪਾਰਟੀ ਕਾਰਪੋਰੇਸ਼ਨ ਦੇ ਦਫ਼ਤਰ 'ਚ ਆਈ ਹੈ ਤਾਂ ਉਹਨਾਂ ਉੱਤੇ ਕਟਰ ਚਲਾਏ ਜਾ ਰਹੇ ਨੇ। ਇਸ ਤਰ੍ਹਾਂ ਲੋਕਤੰਤਰ ਨਹੀਂ ਚੱਲਦਾ।
ਗੱਲਬਾਤ ਕਰਦੇ ਹਾਂ ਲੁਧਿਆਣਾ ਈਸਟ ਤੋਂ ਸਾਬਕਾ ਵਿਧਾਇਕ ਸੰਜੇ ਤਲਵਾਰ ਜੀ ਨਾਲ। ਸੰਜੇ ਭਾਜੀ, ਇੰਨਾ ਜ਼ਿਆਦਾ ਆਕਰੋਸ਼ ਅੱਜ ਜਿੰਨੇ ਵੀ ਕਾਂਗਰਸ ਪਾਰਟੀ ਦੇ ਨੌਜਵਾਨ ਲੀਡਰ, ਪੁਰਾਣੇ ਲੀਡਰ ਇਕੱਠੇ ਹੋ ਕੇ ਕਾਫੀ ਜ਼ੋਨ ਇਹ ਪਹੁੰਚੇ ਤਾਲਾ ਲਾਉਣ ਵਾਸਤੇ, ਮੁੱਖ ਮੁੱਦਾ ਕੀ ਸੀਗਾ ਇਨ ਸ਼ਾਰਟ?
ਬੜੀ ਸਿੰਪਲ ਗੱਲ ਹੈ। 2 ਸਾਲ ਪਹਿਲਾਂ ਇਹਨਾਂ ਨੂੰ ਬੜਾ ਭਾਰੀ ਮੈਂਡੇਟ ਮਿਲਿਆ ਔਰ ਜਿਹੜੇ ਇਹਨਾਂ ਲੋਕਾਂ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ, ਕਿਉਂਕਿ ਸਾਡਾ ਐਜ਼ ਏ ਆਪੋਜੀਸ਼ਨ ਪਾਰਟੀ ਸਾਡਾ ਫਰਜ਼ ਬਣਦਾ ਸੀ ਇਹਨਾਂ ਨੂੰ ਟਾਈਮ ਦਈਏ। ਅਸੀਂ ਖੁੱਲ੍ਹਾ ਟਾਈਮ ਦਿੱਤਾ 2 ਸਾਲ ਦਾ, ਕੰਮ ਪੂਰੇ ਨਹੀਂ ਹੋਏ, ਚਾਹੇ ਉਹ 1000 ਰੁਪਏ ਦੀ ਗੱਲ ਕਰ ਲਈਏ। ਸਭ ਤੋਂ ਬੁਰੀ ਹਾਲਤ ਹੈ ਜਿਹੜਾ ਲੋਕਾਂ ਨੂੰ ਬਿਜਲੀ ਦੇ ਮੀਟਰ ਨਹੀਂ ਮਿਲ ਰਹੇ, ਲੋਕਾਂ ਦੀ ਰਜਿਸਟਰੀ ਨਹੀਂ ਹੋ ਰਹੀ, ਐਨਓਸੀ ਵਾਲਾ ਮੁੱਦਾ। ਸੋ ਜਿਹੜਾ ਭ੍ਰਸ਼ਟਾਚਾਰ ਹੈ ਚਰਮ ਸੀਮਾ ਤੇ ਹੈ। ਲੋਕਾਂ ਦੀਆਂ ਬਿਲਡਿੰਗਾਂ ਸੀਲ ਕਰਕੇ ਆਪਣੀ ਮਰਜ਼ੀ ਨਾਲ ਸੀਲ ਕਰਦੇ, ਆਪਣੀ ਮਰਜ਼ੀ ਨਾਲ ਤਾਲੇ ਖੋਲ੍ਹ ਦਿੰਦੇ ਆ। ਉਹ ਸਾਰੇ ਇਸ਼ੂ ਨੂੰ ਲੈ ਕੇ ਅਸੀਂ ਅੱਜ ਇਹਨਾਂ ਨੂੰ ਹਿਲਾਉਣ ਆਏ ਹਾਂ, ਸੁਣਾਉਣ ਆਏ ਹਾਂ, ਜਗਾਉਣ ਆਏ ਹਾਂ। ਸਾਨੂੰ ਉਮੀਦ ਹੈ ਕਿ ਕੱਲ੍ਹ ਤੋਂ ਇਹ ਬੰਦੇ ਬਣ ਜਾਣਗੇ, ਨਹੀਂ ਬਣਨਗੇ ਤੇ ਅਸੀਂ ਇਸ ਤੋਂ ਬਾਅਦ ਅਗਲਾ ਸਟੈਪ ਇਸ ਤੋਂ ਜ਼ਿਆਦਾ ਅਗਰੈਸ਼ਨ ਨਾਲ ਚੱਕਾਂਗੇ।
ਸਾਲ ਤੋਂ ਉੱਪਰ ਹੋ ਗਿਆ ਕੌਂਸਲ ਦੇ ਇਲੈਕਸ਼ਨ ਨਹੀਂ ਹੋ ਰਹੇ, ਲੋਕਾਂ ਨੂੰ ਖੱਜਲ ਖਵਾਰ ਹੋਣਾ ਪੈ ਰਿਹਾ, ਧੱਕੇ ਖਾਣੇ ਪੈ ਰਹੇ ਆ, ਕਿਉਂ? ਸਰਕਾਰ ਨੂੰ ਕੋਈ ਲੀਗੈਲਿਟੀਜ਼ ਆ ਰਹੀਆਂ, ਕੋਈ ਆਪਣੀ ਪੇਚੀਦਗੀਆਂ ਆ ਰਹੀਆਂ ਨੇ, ਆਖਰ ਮਾਮਲਾ ਕੀ ਹੈ?
ਦੇਖੋ, ਕੇਜਰੀਵਾਲ, ਰਾਘਵ ਚੱਢਾ, ਭਗਵੰਤ ਮਾਨ ਇਹ ਗੱਲ ਕਹਿੰਦੇ ਆ ਕਿ ਮੋਦੀ ਡਿਕਟੇਟਰਸ਼ਿਪ ਕਰ ਰਿਹਾ, ਲੇਕਿਨ ਇਹ ਕੀ ਕਰ ਰਿਹਾ? ਜਿਹੜੇ ਇਲੈਕਟਿਡ ਬੋਡੀ ਹੈ, ਹਾਊਸ ਹੈ ਇਹ ਕੌਂਸਲਰਸ ਦਾ, ਸਾਲ ਤੋਂ ਇਲੈਕਸ਼ਨ ਨਹੀਂ ਕਰਾ ਰਹੇ। ਸਭ ਤੋਂ ਬੁਰੀ ਚੀਜ਼, ਚਲੋ ਤੁਸੀਂ ਇਲੈਕਸ਼ਨ ਨਹੀਂ ਕਰਾਏ, ਤੁਹਾਡੀ ਮਜਬੂਰੀ ਹੋ ਸਕਦੀ ਹੈ, ਤੁਸੀਂ ਡਰ ਰਹੇ ਹੋ, ਲੇਕਿਨ ਜਿਹੜੇ ਕਾਉਂਸਲਰ, ਐਕਸ ਕਾਉਂਸਲਰ ਮੋਹਰਾਂ ਲਾਉਂਦੇ ਸੀਗੇ, ਉਹ ਰਾਈਟ ਵੀ ਖੋਹ ਲਿਆ। ਅੱਜ ਐਮਐਲਏ ਦੇ ਘਰਾਂ 'ਚ ਮੋਹਰਾਂ ਲਾਉਣੀਆਂ ਪੈਣ ਜਾ ਰਹੀਆਂ ਨੇ।
ਅੱਜ ਦਾ ਮੇਨ ਕਿਵੇਂ ਮੁੱਖ ਮੁੱਦਾ ਰਿਹਾ? ਕਹਿੰਦੇ ਸਾਰੇ ਅੱਜ ਕਹਿੰਦੇ ਆ ਗਏ ਰਵਨੀਤ ਬਿੱਟੂ, ਛਾ ਗਏ ਰਵਨੀਤ ਬਿੱਟੂ, ਅੱਜ ਪੂਰਾ ਹੰਭਲਾ ਮਾਰਿਆ, ਪੂਰਾ ਨੌਜਵਾਨਾਂ ਨੇ ਸਾਥ ਦਿੱਤਾ, ਕਾਂਗਰਸ ਪਾਰਟੀ ਇਕੱਠੀ ਪੂਰੀ ਹੋਈ ਹੈ। ਇੰਨਾ ਗੁੱਸਾ, ਇੰਨਾ ਕ੍ਰੋਧ ਸਰਕਾਰ ਦੇ ਖਿਲਾਫ?
ਦੇਖੋ, ਇਹ ਤਾਂ ਅਸੀਂ 2 ਸਾਲ ਦਿੱਤੇ ਹੋਏ ਸੀ ਹਜੇ। ਨਹੀਂ, ਕਾਂਗਰਸ ਪਾਰਟੀ ਕੀ ਨਹੀਂ ਜਾਣਦੀ। ਅੱਜ ਤਾਂ ਇੱਕ ਹਜੇ ਆਵਾਜ਼ ਦਿੱਤੀ ਆ ਤੇ ਉਹਦੇ ਨਾਲ ਅੱਜ ਇਹਨਾਂ ਦੇ ਮੈਂ ਸਮਝਦਾ ਸਾਰਾ ਪਜਾਮੇ ਆ ਜਿਹੜੇ ਉਹ ਗਿੱਲੇ ਹੋ ਗਏ ਤੇ ਅੱਜ ਕਟਰ ਲੈ ਆਏ, ਅੱਜ ਕਟਰ ਲੈ ਆਏ। ਇਹ ਤੁਸੀਂ ਸ਼ਰਮ ਦੀ ਗੱਲ ਦੇਖੋ ਵੀ ਜਿਹੜਾ ਕਦੇ ਅਹਿਮਦ ਸ਼ਾਹ ਅਬਦਾਲੀ ਵਰਤਦਾ ਸੀ ਜਾਂ ਜਿਹੜਾ ਮੁਗਲ ਵਰਤਦੇ ਸੀ ਜਾਂ ਗੋਰੇ ਵਰਤਦੇ ਸੀ, ਉਹ ਕੰਮ ਅੱਜ 6 ਐਮਐਲਏ ਤੇ ਆ ਸੱਤਵਾਂ ਇਹਨਾਂ ਦਾ ਕਮਿਸ਼ਨਰ। ਇਹ ਯਾਦ ਰੱਖਣ ਵੀ ਇਹ ਕੀਤਾ ਕੀ ਹੈ ਇਹਨਾਂ ਨੇ। ਇਹ ਅੱਜ ਯਾਦ ਰੱਖਣ ਜ਼ਿਹਨ 'ਚ ਬਿਠਾ ਕੇ ਵੀ ਇਹਨਾਂ ਨੇ ਕੀਤਾ ਕੀ ਅੱਜ। ਇੱਕ ਮੈਂਬਰ ਪਾਰਲੀਮੈਂਟ ਤੇ ਨਾਲ ਐਮਐਲਏ, ਐਕਸ ਮਿਨਿਸਟਰ ਤੇ ਸਾਡਾ ਯੂਥ, ਉਹਨਾਂ ਦੇ ਹੱਥ ਵੱਢਣ ਦੀ ਕੋਸ਼ਿਸ਼, ਉਂਗਲੀਆਂ ਵੱਢਣ ਦੀ ਕੋਸ਼ਿਸ਼। ਇਹਦਾ ਹਿਸਾਬ ਕਿੱਥੇ ਦਓਗੇ?
ਸਾਲ ਤੋਂ ਉੱਪਰ ਹੋ ਗਿਆ, ਕੌਂਸਲ ਇਲੈਕਸ਼ਨ ਨਹੀਂ ਹੋ ਰਹੇ, ਕੀ ਗੱਲ ਸਰਕਾਰ ਕਿਉਂ ਫੇਲ ਹੋ ਰਹੀ ਹੈ?
ਦੇਖੋ ਤਾਂ ਸਹੀ ਅੱਗੇ ਅੱਗੇ ਬਣਦਾ ਕੀ ਆ। ਇਹਨਾਂ ਨੂੰ 95 ਜਿਹੜੀਆਂ ਮੋਹਰਾਂ ਲੈ ਕੇ ਰੱਖੀ ਬੈਠੇ ਆ ਨਾ ਬਕਸੇ 'ਚ, ਉਹ ਕਢਵਾਉਣੀਆਂ ਇਹਨਾਂ ਦੇ ਮੋਹਰਾਂ। ਇਹ ਤਾਂ ਸਾਲ ਤੋਂ ਭੱਜੇ ਡਰਪੋਕ ਇਲੈਕਸ਼ਨ ਨਹੀਂ ਕਰਾ ਸਕੇ, ਸਾਨੂੰ ਕੀ ਕਹਿਣਗੇ?
ਠੀਕ ਹੈ ਭਾਈ, ਠੀਕ ਹੈ ਜੀ, ਬਸ। ਸੋ ਇਹ ਸਨ ਰਵਨੀਤ ਸਿੰਘ ਬਿੱਟੂ, ਮੈਂਬਰ ਪਾਰਲੀਮੈਂਟ Ludhiana, ਜਿਨ੍ਹਾਂ ਨੇ ਬਖੂਬੀ ਦੱਸ ਦਿੱਤਾ ਹੈ ਕਿ ਕਿਵੇਂ ਇਹ ਸਰਕਾਰ ਡਰੀ ਪਈ ਹੈ, ਕਿਉਂਕਿ ਸਰਕਾਰ ਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਕਰਨਾ ਕੀ ਹੈ, ਕਿਉਂਕਿ ਸਰਕਾਰ ਆਪ ਹੀ ਆਪਣੇ ਵੱਡੇ ਵੱਡੇ ਵਾਅਦੇ ਕਰਕੇ ਮੁੱਕਰ ਗਈ ਹੈ ਤੇ ਉਹਨਾਂ ਕੋਲੋਂ ਆਪਦੇ ਹੀ ਕੀਤੇ ਹੋਏ ਵੱਡੇ ਵੱਡੇ ਦਾਅਵੇ ਤੇ ਵਾਅਦੇ ਪੂਰੇ ਨਹੀਂ ਪੈ ਰਹੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।